ਵੀ ਜਥੇਬੰਦੀ ਦੇ ਵਿੱਚ ਕੋਈ ਕੁੜੀ ਦਾ ਲਵਰ ਹੁੰਦਾ, ਘਰ ਦੇ ਉਹਦੇ ਲਈ ਮੰਨਦੇ ਨਹੀਂ ਤੇ ਰੱਸਾ ਲਾ ਦਿੰਦੇ ਆ। ਅੱਛਾ, ਉਹ ਜਿਹੜੀਆਂ ਬੈੱਡ ਦੇ ਉੱਤੇ ਫੁੱਲ ਵਿਛਾ ਕੇ ਫੋਟੋਆਂ ਭੇਜੀਆਂ ਉਹਦੀ ਮਾਂ ਨੂੰ, ਉਹ ਕਿਹਨੇ ਭੇਜੀਆਂ, ਉਹ ਕਿਹਦੀਆਂ ਨੇ?
ਹੂੰ ਹੂੰ ਹੂੰ
ਆਪਦੀਆਂ ਕੁੜੀ ਨਾਲ ਫੋਟੋਆਂ ਭੇਜ ਕੇ ਮਾਂ ਨੂੰ ਬਲੈਕਮੇਲ ਕੀਤਾ। ਫਿਰ ਇਹ ਗੱਲ ਕਹਿ ਕੇ ਲੋਕਾਂ ਦੀਆਂ ਧੀਆਂ ਨੂੰ ਵਰਗਲਾ ਕੇ ਲੈ ਜਾਣਾ ਕਿ ਆਜੋ ਸਰਕਾਰਾਂ ਨਾਲ ਲੜਾਂਗੇ।
ਹੂੰ
ਕੇਸ ਉਹ ਲੋਕਾਂ ਦੇ ਲੜਦੀ ਸੀ, ਜਿਹੜਾ ਪੈਸਾ ਆਉਂਦਾ ਸੀ ਉਹ ਜਥੇਬੰਦੀ 'ਚ ਫੰਡ ਪਾਉਂਦੀ ਸੀ।
ਹੂੰ
ਅੱਛਾ ਜੀ, ਅਯਾਸ਼ੀ ਕਰਨ ਲਈ ਪੈਸਾ ਵੀ ਮਿਲ ਰਿਹਾ, ਕੁੜੀਆਂ ਵੀ ਮਿਲ ਰਹੀਆਂ, ਹੋਰ ਉਹਨਾਂ ਨੂੰ ਕੀ ਚਾਹੀਦਾ?
ਹੂੰ ਹੂੰ ਕਿਹਾ ਕਿ ਜਿਹੜੀਆਂ ਕੁੜੀਆਂ ਨੂੰ ਜਿੱਥੇ ਰੱਖਿਆ ਜਾਂਦਾ ਉਹ ਨਾ ਤਾਂ ਪਰਿਵਾਰ ਨੂੰ ਪਤਾ ਹੁੰਦਾ ਕਿੱਥੇ ਰਹਿ ਰਹੀਆਂ, ਇੱਥੋਂ ਈਵਨ ਕਿ ਕੁੜੀਆਂ ਨੂੰ ਵੀ ਨਹੀਂ ਲੋਕੇਸ਼ਨ ਦਾ ਪਤਾ ਹੁੰਦਾ ਜਿਹੜੀਆਂ ਨੂੰ ਇਹਨਾਂ ਨੇ ਇਹ ਰੱਖਦੇ ਆ, ਉਹ ਮਾਤਾ ਪਿਤਾ ਨੂੰ ਕੋਈ Address ਨਹੀਂ ਦਿੰਦੇ ਉਹਨਾਂ ਦਾ।
ਹੂੰ
ਨਾ ਜੀ, ਕਿਤੇ Address ਨਹੀਂ ਦਿੰਦੇ।
ਤੁਹਾਡੇ ਕੋਲ ਆ ਕੇ ਮਾੜਾ ਜਿਹਾ ਉਹਨੇ ਕਿਤੇ ਤੁਹਾਡੀ ਸੰਗਤ 'ਚ ਮਾੜੀ ਕਿਸਮਤ ਨੂੰ ਬਹਿ ਗਿਆ ਤਾਂ ਤੁਸੀਂ ਉਹਨੂੰ ਪਹਿਲਾ ਗਿਆਨ ਇਹ ਕਿਉਂ ਦਿੰਦੇ ਹੋ ਕਿ ਮਾਪੇ ਛੱਡ? ਇਹੀ ਸੇਮ ਇਲਜ਼ਾਮ ਕਲਪਨਾ ਲਾ ਰਹੀ ਹੈ।
ਹੂੰ ਹੂੰ
ਇੱਕ ਮੁੰਡਾ ਵਰੁਣ ਸੇਮ ਗੱਲਾਂ ਉਹ ਕਹਿ ਰਿਹਾ। ਉਹ ਜਵਾਬ ਦਿੰਦੀ ਆ, ਕਹਿੰਦੀ ਮੇਰੀਆਂ ਅਸ਼ਲੀਲ ਵੀਡੀਓ ਬਣਾਈ ਬੈਠੇ ਸੀ ਇਹ।
ਹੂੰ ਹੂੰ
ਉਹ ਕੁੜੀ ਕਹਿੰਦੀ ਹੈ, ਜਿਹਦੇ ਕਰਕੇ ਕਹਿੰਦੀ ਮੈਂ ਡਰਦੀ ਬੋਲੀ ਨਹੀਂ, ਵੀ ਜੇ ਮੈਂ ਬੋਲੀ ਇਹਨਾਂ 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 ਦਾ ਕੀ ਜਾਣਾ, ਇਹਨਾਂ ਨੈਟ ਤੇ ਚੜਾ ਦੇਣੀਆਂ ਫੇਕ ਆਈਡੀਆਂ ਤੋਂ।
ਹੂੰ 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 ਹੂੰ
ਮੁੜ ਕੇ ਇੱਥੇ ਕਿਹੜਾ, ਇੱਥੇ ਨਹੀਂ ਪਤਾ ਲੱਗਦਾ। ਜੇ ਪ੍ਰਵਾਸੀ ਤੁਹਾਡੇ ਭਰਾ ਆ ਤੇ ਆ ਭਾਣਜੀ ਨਹੀਂ ਦਿੰਦੀ ਤੁਹਾਨੂੰ, ਭਾਣਜੀ ਨਹੀਂ ਦਿੰਦੀ, ਉਹਦੇ ਹੱਕ 'ਚ ਹੁਣ ਲੜਨਾ ਨਹੀਂ।
ਹੂੰ ਬਿਲਕੁਲ। ਹੂੰ ਹੂੰ
ਕੀ ਗੱਲ, ਐਡੀ ਕੁੜੀ ਦਾ ਨਹੀਂ ਪਤਾ ਲੱਗਿਆ ਇਹਨਾਂ ਨੂੰ?
ਹੂੰ
ਚੱਕਾ ਜਾਮ ਕਰ ਦੇਣਾ ਚਾਹੀਦਾ ਸੀ ਇਹਨਾਂ ਨੂੰ ਹੁਣ ਤੱਕ।
ਹੂੰ ਹੂੰ
ਹੁਣ ਨਹੀਂ ਰੇਲਾਂ ਬੰਦ ਕਰਨੀਆਂ, ਹੁਣ ਨਹੀਂ ਸੜਕਾਂ ਰੋਕਣੀਆਂ, ਹੁਣ ਨਹੀਂ ਟੋਲ ਪਲਾਜ਼ੇ ਬੰਦ ਕਰਨੇ, ਹੁਣ ਨਹੀਂ ਦਿਸਦਾ।
ਹੂੰ
ਤੁਹਾਡੇ ਕੋਲ ਰਹਿੰਦੇ ਬੱਚਿਆਂ ਦੀਆਂ ਲਾਸ਼ਾਂ ਮਿਲਣਗੀਆਂ ਤੇ ਫਿਰ ਸਵਾਲ ਤਾਂ ਉੱਠਣਗੇ ਹੀ ਨਾ।
ਹੂੰ ਹੂੰ
ਉਤਰਨ ਲੱਗੀ ਰਸਤੇ 'ਚ ਇਹ ਗੱਲ ਕਹੀ ਗਈ ਵੀ ਮੈਂ ਤੇਰੀ ਦਲਜੋਤ ਰਾਹੀਂ ਤੇਰਾ ਬਦਲਾ ਲਊਂਗੀ।
ਇਲਜ਼ਾਮ ਰਵਿੰਦਰ ਤੇ ਲੱਗ ਰਹੇ ਆ, ਇਲਜ਼ਾਮ ਜਗਦੀਸ਼ ਤੇ ਲੱਗ ਰਹੇ ਆ, ਉਹ ਜਵਾਬ ਦੇਣ।
ਹੂੰ ਕੀ ਲੱਗ ਰਿਹਾ?
ਕਤਲ ਜੀ ਜਗਦੀਸ਼ ਨੇ ਤੇ ਰਵਿੰਦਰ ਨੇ ਕਰਿਆਗਾ।
ਹੂੰ
ਹਾਂ, ਰਵਿੰਦਰ ਸਿਰੇ ਦੀ ਗੁੰਡੀ ਹੈਗੀ।
ਉੱਥੋਂ ਸੁਸਾਈਡ ਨੋਟ ਕੱਢ ਕੇ ਤਾਂ ਪੁਲਿਸ ਨੂੰ ਲਿਆਉਣਾ ਚਾਹੀਦਾ ਸੀ, ਲੈ ਕੇ ਰਵਿੰਦਰ ਆ ਰਹੀ ਹੈ।
ਹੂੰ
ਤੇ ਫਿਰ ਜੇ ਉਹਨੇ ਚੱਕ ਵੀ ਲਿਆ, ਉਹਨੇ ਪੁਲਿਸ ਨੂੰ ਕਿਉਂ ਨਹੀਂ ਦਿੱਤਾ?
ਹੂੰ ਸਰਕਾਰ ਨਿਰਪੱਖ ਜਾਂਚ ਕਿਉਂ ਨਹੀਂ ਕਰੀ? ਜਾਂਚ ਬੰਦ ਕਿਉਂ ਕਰ ਦਿੱਤੀ? ਕੀ ਹੈ?
ਡਰਦੀ ਆ, ਡਰਦੀ ਆ ਇਹਨਾਂ ਤੋਂ। ਉਹ ਚੀਕ ਚੀਕ ਕੇ ਕਹਿ ਰਹੀ ਆ, ਭਾਈ ਮੇਰੀ ਕੁੜੀ ਨੂੰ ਇਹਨਾਂ ਨੇ ਮਾਰਤਾ। ਜੇ ਤੁਸੀਂ ਐਡੇ ਸੱਚੇ ਸੀ ਭੋਗ ਤੇ ਕਿਉਂ ਨਹੀਂ ਗਏ?
ਹੂੰ
ਜੇ ਤੁਸੀਂ ਐਡੇ ਸੱਚੇ ਸੀ ਤੁਸੀਂ ਮਗਰ ਕਿਉਂ ਨਹੀਂ, ਮਗਰਾ ਕਿਉਂ ਨਹੀਂ ਕੀਤਾ ਕੁੜੀ ਦਾ? ਜੇ ਤੁਸੀਂ ਐਡੇ ਸੱਚੇ ਉਹਦੀ ਮਾਂ ਨਾਲ ਬੈਠ ਕੇ ਧਰਨਾ ਕਿਉਂ ਨਹੀਂ ਲਾਉਂਦੇ?
ਹੂੰ ਹੂੰ
ਉਹਦੀ ਮਾਂ ਨੇ ਕਦੇ ਕੋਈ ਖਰਚਾ ਨਹੀਂ ਕੀਤਾ ਮਗਰ, ਉਹਨੇ ਟ੍ਰਾਂਜੈਕਸ਼ਨਾਂ ਵਿਖਾਤੀਆਂ, ਕਹਿੰਦੇ ਇਹ ਕਿਹੜਾ ਉਹਦੀ ਮਾਂ ਦਾ ਗੂਗਲ ਪੇ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਲੋਕਰਾ ਟੀਵੀ ਨਾਲ, ਮੈਂ ਹਾਂ ਜਸਵਿੰਦਰ ਸਿੰਘ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਐਡਵੋਕੇਟ ਦਲਜੋਤ ਸ਼ਰਮਾ ਦੇ ਮਾਮਲੇ 'ਚ। ਬੀਤੇ ਦਿਨੀ ਐਡਵੋਕੇਟ ਦਲਜੋਤ ਸ਼ਰਮਾ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੁੰਦੀ ਹੈ। ਇਸ ਮੌਤ ਨੂੰ ਲੈ ਕੇ ਦਲਜੋਤ ਸ਼ਰਮਾ ਦਾ ਪਰਿਵਾਰ ਲਲਕਾਰ ਜਥੇਬੰਦੀ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾ ਰਿਹਾ, ਕਈ ਤਰ੍ਹਾਂ ਦੇ ਸਵਾਲ ਚੁੱਕ ਰਿਹਾ ਤੇ ਸਰਕਾਰ ਤੇ ਵੀ ਸਵਾਲ ਚੁੱਕੇ ਜਾ ਰਿਹਾ ਕਿ ਇਸ ਮਾਮਲੇ ਨੂੰ ਦਬਾਇਆ ਜਾ ਰਿਹਾ। ਇਹ ਸਾਰਾ ਕੀ ਹੈ ਮਾਮਲਾ? ਇਸ ਮਾਮਲੇ 'ਚ ਸਾਡੇ ਨਾਲ ਗੱਲਬਾਤ ਕਰਨ ਲਈ ਪੱਤਰਕਾਰ GaganSidhu ਮੌਜੂਦ ਹੈ। ਗਗਨ, ਤੁਹਾਡਾ ਲੋਕਰਾ ਟੀਵੀ ਤੇ ਸਵਾਗਤ ਹੈ।
ਧੰਨਵਾਦ ਜੀ।
ਗਗਨ, ਇਹ ਪੂਰਾ ਮਾਮਲਾ ਕੀ ਹੈ? ਇਹ ਮਾਮਲੇ ਨੂੰ ਲੈ ਕੇ ਬੜਾ ਪੰਜਾਬ ਵਿੱਚ ਰੌਲਾ ਚੱਲ ਰਿਹਾ ਹੈ, ਕਿਉਂਕਿ ਇੱਕ ਮਹੀਨੇ ਦੇ ਕਰੀਬ ਹੋ ਗਿਆ ਦਲਜੋਤ ਸ਼ਰਮਾ ਦੀ ਮੌਤ ਨੂੰ ਤੇ ਬੜਾ ਇਹ ਰੌਲਾ ਚੱਲ ਰਿਹਾ ਤੇ ਕਈ ਤਰ੍ਹਾਂ ਦਾ ਸੰਘਰਸ਼ ਵੀ ਕਈ ਜਥੇਬੰਦੀਆਂ ਨੇ ਕਰ ਰਹੀਆਂ ਐਲਾਨ, ਪਰਿਵਾਰ ਵੀ ਸੰਘਰਸ਼ ਦਾ ਐਲਾਨ ਕਰ ਰਿਹਾ। ਕੀ ਲੱਗਦਾ ਤੁਹਾਨੂੰ ਦਲਜੋਤ ਵਾਲੇ ਮਾਮਲੇ 'ਚ?
ਦਲਜੋਤ ਵਾਲੇ ਮਾਮਲੇ 'ਚ ਅਸੀਂ ਕੱਲ ਉਹਦੇ ਮਾਤਾ ਨੂੰ ਵੀ ਮਿਲ ਕੇ ਆਏ ਸੀ, ਉਹਦੇ ਪੁਰਾਣੇ ਸਾਥੀਆਂ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਦੇ ਉੱਤੇ ਉਹਨਾਂ ਦੀ ਮਾਤਾ ਨੇ ਇਲਜ਼ਾਮ ਲਾਏ, ਅਸੀਂ ਉਹਨਾਂ ਨਾਲ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ। ਮਾਤਾ ਨੇ ਤਾਂ ਚਲੋ ਜਿਹੜੇ ਸਵਾਲ ਉਠਾਏ ਸੀ ਜਥੇਬੰਦੀ ਨੇ ਉਹਨਾਂ ਤੇ ਉਹਨਾਂ ਦੇ ਸਾਰਿਆਂ ਦੇ ਜਵਾਬ ਦਿੱਤੇ, ਪਰ ਜੋ ਇਲਜ਼ਾਮ ਮਾਤਾ ਨੇ ਉਹਨਾਂ ਤੇ ਲਾਏ ਆ ਉਹਨਾਂ ਦੇ ਜਵਾਬ ਦੇਣ ਤੋਂ ਉਹਨਾਂ ਨੇ ਕੋਰਾ ਚਿੱਟਾ ਜਵਾਬ ਹੀ ਦਿੱਤਾ ਜੀ। ਉਹ ਕਹਿੰਦੇ ਅਸੀਂ ਜਿਹੜੇ ਬਿਆਨ ਦੇ ਤੇ ਇੱਕ ਵਾਰ ਬਸ ਉਹੀ ਸਾਡੇ ਆਖਰੀ ਬਿਆਨ ਨੇ। ਅਸੀਂ ਕਿਹਾ ਵੀ ਠੀਕ ਹੈ। ਉਹਦੇ ਵਿੱਚ ਮੈਂ ਇੱਕ ਸਵਾਲ ਉਹਨੂੰ ਇਹ ਜ਼ਰੂਰ ਪੁੱਛਿਆ ਸੀ ਕਿ ਤੁਸੀਂ ਉਹਨਾਂ ਦੇ ਮਾਤਾ ਕਹਿ ਰਹੇ ਆ ਵੀ ਤੁਸੀਂ ਉਹਨਾਂ ਦੇ ਮਾਤਾ ਤੇ ਇਲਜ਼ਾਮ ਲਾਏ ਸੀ ਵੀ ਇਹਨਾਂ ਸੁਸਾਈਡ ਨੋਟ ਦੇ ਉੱਤੇ ਇਹ ਲਿਖਿਆ ਵੀ ਇਹਨਾਂ ਦੀ ਮਾਤਾ ਤੰਗ ਪਰੇਸ਼ਾਨ ਕਰਦੀ ਸੀ। ਉਹ ਕਹਿੰਦੀ ਮੈਂ ਨਹੀਂ ਇਹ ਇਲਜ਼ਾਮ ਲਾਏ, ਇਹ ਤਾਂ ਸੁਸਾਈਡ ਨੋਟ ਤੇ ਲਿਖੇ ਸੀ।
ਅੱਛਾ,
ਹਾਲਾਂਕਿ ਪਹਿਲਾਂ ਜਿਹੜੀ ਮੀਡੀਆ ਦੇ ਉਹ ਰੂਬਰੂ ਹੋਏ ਸੀ ਉਹਦੇ 'ਚ ਉਹ ਕਹਿ ਰਹੇ ਆ ਕਿ ਫੋਨ ਤੇ ਗੱਲਬਾਤ ਜਿਹੜੀ ਵੀ ਹੁੰਦੀ ਸੀ ਉਹਦੇ 'ਚ ਲੜਦੇ ਭਿੜਦੇ ਹੀ ਹੁੰਦੀਆਂ ਸੀ ਮਾਵਾਂ ਧੀਆਂ, ਇਹ ਗੱਲਾਂ ਕਹੀਆਂ। ਸਭ ਤੋਂ ਪਹਿਲੀ ਗੱਲ ਤਾਂ ਇੱਥੇ ਜਥੇਬੰਦੀ ਦੇ ਉੱਤੇ ਇੰਨੇ ਸਵਾਲ ਉੱਠਣੇ, ਇਹ ਨਹੀਂ ਕਿ ਚਲੋ ਇੱਕ ਸਵਾਲ ਉਠਾ ਰਹੀ ਹੋਵੇ ਤੇ ਅਸੀਂ ਮੰਨ ਲਾਂਗੇ ਕਿ ਸ਼ਾਇਦ ਮਾਂ ਧੀ ਦਾ ਕੋਈ ਡਿਸਪਿਊਟ ਸੀ ਜਾਂ ਹੈ ਜਾਂ ਹੋਊਗਾ, ਪਰ ਇਹ ਸਵਾਲ ਜਵਾਬ ਕਲਪਨਾ ਵੀ ਕਰ ਰਹੀ ਹੈ, ਇਹੀ ਸੇਮ ਇਲਜ਼ਾਮ ਕਲਪਨਾ ਲਾ ਰਹੀ ਹੈ ਜੋ ਕਿ ਇਹਨਾਂ ਦੀ ਕੋਈ ਰਿਸ਼ਤੇਦਾਰ ਨਹੀਂ ਹੈਗੀ।
ਹੂੰ
ਦਲਜੋਤ ਕੀ ਉਹ ਕੋਈ ਰਿਸ਼ਤੇਦਾਰ ਨਹੀਂ ਹੈਗੀ।
ਬਿਲਕੁਲ।
ਇੱਕ ਮੁੰਡਾ ਵਰੁਣ ਸੇਮ ਗੱਲਾਂ ਉਹ ਕਹਿ ਰਿਹਾ, ਉਹ ਵੀ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ। ਨਵਕਿਰਨ ਵੇਲੇ ਵੀ ਇਹ ਗੱਲਾਂ ਉੱਠੀਆਂ, ਉਹ ਵੀ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ।
ਹੂੰ
ਸੋ ਜੇ ਤੁਹਾਡੀ ਜਥੇਬੰਦੀ 'ਚ ਵਾਰ-ਵਾਰ ਵਾਰ-ਵਾਰ ਇਸ ਤਰੀਕੇ ਦੇ ਨਾਲ ਗੁੱਝੀਆਂ ਮੌਤਾਂ ਹੋਣਗੀਆਂ, ਗੁੱਝੀਆਂ ਮੌਤਾਂ ਭੇਦ ਭਰੇ ਹਾਲਾਤਾਂ ਦੇ ਵਿੱਚ ਤੁਹਾਡੇ ਕੋਲ ਰਹਿੰਦੇ ਬੱਚਿਆਂ ਦੀਆਂ ਲਾਸ਼ਾਂ ਮਿਲਣਗੀਆਂ, ਤੇ ਫਿਰ ਸਵਾਲ ਤਾਂ ਉੱਠਣਗੇ ਹੀ ਨਾ, ਸਵਾਲ ਤਾਂ ਉੱਠਣਗੇ ਹੀ। ਉਦਾਂ ਤਾਂ ਤੁਸੀਂ ਬੜਾ ਮਤਲਬ ਸਟੇਜਾਂ ਤੇ ਖੜ ਖੜ ਕੇ ਚੀਕਦੇ ਹੋ, ਚੀਕਾਂ ਮਾਰਦੇ ਹੋ ਵੀ ਅਸੀਂ ਇਨਕਲਾਬ ਲੈ ਕੇ ਆਵਾਂਗੇ, ਅਸੀਂ ਆਜ਼ਾਦੀ ਲਿਆ ਕੇ ਦਿਖਾਵਾਂਗੇ, ਤੇ ਫਿਰ ਇੱਕ ਵਾਰ ਇਸ ਮਸਲੇ ਤੇ ਸਾਰੇ ਜਣੇ ਜਵਾਬ ਦੇ ਦਿਓ ਖਾਂ, ਜਵਾਬ ਦੇ ਦਿਓ ਖਾਂ, ਜਵਾਬ ਦੇਣ ਚ ਕੀ ਹਰਜ ਆ? ਇਹ ਕੀ ਗੱਲ? ਮੈਨੂੰ ਇੱਕ ਗੱਲ ਤੁਸੀਂ ਛੱਤੀ ਜਾਣੇ ਪੁੱਛਿਓ ਤੇ ਮੈਂ ਛੱਤੀ ਵਾਰ ਵੀ ਜਵਾਬ ਦੇਵਾਂਗੀ, ਕੋਈ ਮੇਰੇ ਤੇ ਕਤਲ ਦਾ ਇਲਜ਼ਾਮ ਲਾਈ ਜਾਂਦਾ ਹੋਵੇ ਤਾਂ ਮੈਂ ਇਹ ਥੋੜੀ ਵੇਖੂੰਗੀ ਕਿ ਮੇਰਾ ਜਿਹੜਾ ਚੈਨਲ ਆ, ਜਿਵੇਂ ਇਹਨਾਂ ਦੀ ਜਥੇਬੰਦੀ ਹੈ, ਵੀ ਉਹ ਕੀ ਕਹਿ ਰਿਹਾ, ਵੀ ਚੈਨਲ ਨੇ ਜਵਾਬ ਦਿੱਤਾ ਜੀ ਮੈਂ ਤਾਂ ਜਵਾਬ ਨਹੀਂ ਦੇਣਾ। ਇਲਜ਼ਾਮ ਮੇਰੇ ਤੇ ਲੱਗ ਰਹੇ ਆ ਕਿ ਚੈਨਲ ਤੇ?
ਨਿੱਜੀ ਤੌਰ ਤੇ ਮਤਲਬ ਉਹ ਲੜਕੀ ਤੇ ਲੱਗ ਰਿਹਾ, ਰਵਿੰਦਰ ਤੇ
ਹਾਂ, ਇਲਜ਼ਾਮ ਰਵਿੰਦਰ ਤੇ ਲੱਗ ਰਹੇ ਆ, ਇਲਜ਼ਾਮ ਜਗਦੀਸ਼ ਤੇ ਲੱਗ ਰਹੇ ਆ, ਉਹ ਜਵਾਬ ਦੇਣ।
ਅੱਛਾ ਗਗਨ, ਇੱਕ ਗੱਲ, ਇਹ ਜਥੇਬੰਦੀਆਂ ਖਾਸ ਕਰਕੇ ਲਲਕਾਰ ਬੜੇ ਵੱਡੇ ਵੱਡੇ ਦਾਅਵੇ ਕਰਦੇ ਇਨਕਲਾਬ ਦੇ, ਨਾਲ ਹੀ ਸਰਕਾਰ ਤੇ ਸਵਾਲ ਚੁੱਕਦੇ, ਸਰਕਾਰ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੀ, ਸਰਕਾਰ ਸਾਨੂੰ ਸਵਾਲ ਨਹੀਂ ਕਰਨ ਦੇ। ਸੇਮ ਸਰਕਾਰ ਵਾਲੀ ਰਾਟੀ ਇਹਨਾਂ ਦੀ, ਇਹ ਵੀ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ ਕਿਸੇ ਗੱਲ ਦਾ।
ਇੱਕੋ ਜਿਹੀ ਹੈ ਜੀ ਦੋਨੇ, ਇੱਕੋ ਜਿਹੀ ਹੈ। ਮੈਂ ਲੋਕਾਂ ਨੂੰ ਸਮਝਾਉਂਦੀ ਰਹੀ ਆ, ਹੁਣ ਵੀ ਸਮਝਾਉਂਦੀ ਆ ਵੀ ਇਹ ਜਥੇਬੰਦੀਆਂ ਤੇ ਸਰਕਾਰ ਦੇ ਵਿੱਚ ਉੱਨੀ ਇੱਕੀ ਦਾ ਹੀ ਫਰਕ ਹੈ। ਬਸ ਫਰਕ ਇਹ ਹੈ ਇਹਨਾਂ ਕੋਲ ਕੁਰਸੀ ਨਹੀਂ ਹੈਗੀ, ਇਹਨਾਂ ਨੂੰ ਅਸੀਂ ਵੋਟਾਂ ਪਾ ਕੇ ਨਹੀਂ ਚੁਣਿਆ, ਪਰ ਸੇਮ ਤਰੀਕੇ ਨਾਲ ਇਹ ਫੰਡ ਇਕੱਠਾ ਕਰਦੇ ਆ। ਕੀ ਗੱਲ ਭਾਈ, ਉਹ ਮੁੰਡੇ ਇਹਨਾਂ ਨੂੰ ਸਵਾਲ ਕਰਦੇ ਆ ਵੀ ਤੁਹਾਡੇ ਕੋਲ ਜਿਹੜਾ ਫੰਡ ਆਉਂਦਾ ਇੱਕ ਅਫੀਸ਼ੀਅਲ ਅਕਾਊਂਟ ਕਿਉਂ ਨਹੀਂ ਆ, ਕਿਉਂ ਨਹੀਂ ਤੁਸੀਂ ਮਹੀਨੇ ਦੇ ਮਹੀਨੇ ਭਾਈ ਉਸ ਫੰਡ ਦਾ ਜਵਾਬ ਦਿੰਦੇ ਲੋਕਾਂ ਨੂੰ? ਪੈਸਾ ਲੋਕਾਂ ਤੋਂ ਇਕੱਠਾ ਕੀਤਾ ਤਾਂ ਲੋਕਾਂ ਦਾ ਪੂਰਾ ਅਧਿਕਾਰ ਹੈ ਇਹਨਾਂ ਤੋਂ ਉਹ ਉਸ ਪੈਸੇ ਦਾ ਹਿਸਾਬ ਲੈਣਾ। ਇਹ ਹਿਸਾਬ ਹੀ ਨਹੀਂ ਦਿੰਦੇ।
ਹਾਂ, ਲੋਕਾਂ ਦਾ ਪੈਸਾ ਲੋਕ ਹਿਸਾਬ ਮੰਗ ਸਕਦੇ।
ਇੱਕ ਕੁੜੀ ਬਿਮਾਰ ਹੋ ਗਈ, ਪੰਜ ਲੱਖ ਲੱਗ ਜੂ, ਦਸ ਲੱਖ ਲੱਗ ਜੂ, ਤੁਸੀਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਇਆ ਇਕੱਠਾ ਕਰਦੇ ਹੋ, ਕਿਹੜਾ ਕੋਈ ਹਿਸਾਬ ਆ? ਕੀ ਪਤਾ ਕਰੋੜਾਂ ਵੀ ਕਰਦੇ ਹੋਵੋ।
ਅੱਛਾ, ਕੱਲ ਦਲਜੋਤ ਦੀ ਮਾਤਾ ਨੇ ਵੀ ਇਲਜ਼ਾਮ ਲਾਏ ਆ ਕਿ ਮਤਲਬ ਕਿ ਇਹ ਜਥੇਬੰਦੀ ਕੋਲੇ ਤਾਂ ਬੜੇ ਕਰੋੜਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ, ਕਈ ਕੋਠੀਆਂ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ।
ਜਿਹੜੇ ਬੱਚੇ ਇਹਨਾਂ ਦੇ ਆਪ ਹੀ ਇਹਨਾਂ ਦੇ ਨਾਲ ਜਿਹੜੇ ਕੰਮ ਕਰਦੇ ਸੀ ਉਹੀ ਕਾਰਕੁਨ ਅੱਜ ਕਹਿ ਰਹੇ ਆ ਨਾ ਜਿਹੜੇ ਬੰਦਿਆਂ ਕੋਲ ਭੋਰਾ ਮਗਰ ਕੋਈ ਪੈਲੀ ਹੋਵੇ ਨਾ, ਕੋਈ ਕਿੱਲਾ ਦੋ ਕਿੱਲੇ ਹੋਵੇ, ਉਹ ਇੱਕ ਪਾਸੇ ਤਾਂ ਕਹਿਣਗੇ ਵੀ ਮੋਹ ਨਹੀਂ ਕਰਨਾ ਜ਼ਮੀਨ ਜਾਇਦਾਦ ਦਾ, ਇਹ ਇਹ ਡਾਇਲੋਗ ਹੈ ਇਹਨਾਂ ਦਾ, ਤੇ ਦੂਜੇ ਪਾਸੇ ਉਹਨਾਂ ਨੂੰ ਹੀ ਕਹਿਣਗੇ ਕਿ ਵੀ ਆਪਦਾ ਹਿੱਸਾ ਜਿਹੜਾ ਤੁਹਾਡਾ ਪਰਿਵਾਰ 'ਚ, ਜੇ ਤੁਸੀਂ ਚਾਰ ਜਣੇ ਹੋ ਤਾਂ ਕਿੱਲੇ 'ਚੋਂ ਚੌਥਾ ਹਿੱਸਾ ਲੈ ਕੇ ਆ ਕੇ ਇੱਥੇ ਸਾਨੂੰ ਦਿਓ।
ਜੀ,
ਜਾਂ ਤਾਂ ਤੁਸੀਂ ਜਮਾਂ ਹੀ ਕਹਿ ਦਿਓ ਵੀ ਤਿਆਗ ਹੀ ਆ, ਤਿਆਗ ਕੇ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਤਿਆਗ ਹੈ, ਤੇ ਜਾਂ ਫਿਰ ਐ ਨਾ ਕਰੋ, ਜਾਂ ਫਿਰ ਉਹਨਾਂ ਦਾ ਹਿੱਸਾ, ਮਤਲਬ ਉਹ ਹਿੱਸਾ ਲੈ ਕੇ ਉਹਨਾਂ ਦੀ ਪਰਿਵਾਰ ਨਾਲੋਂ, ਭੈਣ ਭਰਾਵਾਂ ਨਾਲੋਂ ਟੁੱਟ ਫੁੱਟ ਕਰਾਉਣੀ ਆ, ਚਾਹੇ ਉਹ ਪੈਸੇ ਨੂੰ ਲੈ ਕੇ ਹੋ ਜੇ, ਚਾਹੇ ਉਹ ਕਿਸੇ ਕੁੜੀ ਦੀ ਉਹਦੇ ਲਵਰ ਨੂੰ ਲੈ ਕੇ ਹੋ ਜੇ, ਵੀ ਜਥੇਬੰਦੀ ਦੇ ਵਿੱਚ ਕੋਈ ਕੁੜੀ ਦਾ ਲਵਰ ਹੁੰਦਾ, ਘਰ ਦੇ ਉਹਦੇ ਲਈ ਮੰਨਦੇ ਨਹੀਂ ਤੇ ਰੱਸਾ ਲਾ ਦਿੰਦੇ ਆ, ਚਾਹੇ ਐ ਕਰਾ ਦੇਣ, ਚਾਹੇ ਇਹਨਾਂ ਦੇ ਜਿਹੜੇ ਲਿਖੀਆਂ ਹੋਈਆਂ ਸਕ੍ਰਿਪਟਾਂ, ਜਿਵੇਂ ਉਹ ਦੱਸ ਰਹੀ ਹੈ ਕਲਪਨਾ ਵੀ ਮੈਨੂੰ ਇਹ ਸਕ੍ਰਿਪਟ ਲਿਖ ਕੇ ਦਿੰਦੇ ਸੀ ਕਿ ਜਾਓ ਜਾ ਕੇ ਇਹ ਆਪਦੇ ਘਰਦਿਆਂ ਨੂੰ ਬੋਲ ਦਿਓ, ਤੇ ਘਰਦਿਆਂ ਨਾਲ ਚਾਹੇ ਉਹ ਇਹਨਾਂ ਦੇ ਬੇਤੁਕੇ, ਮੈਂ ਉਹਨਾਂ ਨੂੰ ਬੇਤੁਕੇ ਕਹੂੰਗੀ, ਬੇਤੁਕੇ ਭਾਸ਼ਣ ਹੈ ਜਾਂ ਉਹ ਹੁਣ ਨਾ ਕਿਹਦਾ ਵਰਤਦੇ ਆ, ਕਰਦੇ ਕੀ ਹੈ, ਕੁੱਲ ਮਿਲਾ ਕੇ ਮੈਨੂੰ ਐਂ ਦੱਸ ਦਿਓ ਵੀ ਕਿਹੜਾ ਬੰਦਾ ਆਪਦਾ ਪਰਿਵਾਰ ਛੱਡ ਕੇ ਅੱਜ ਤੱਕ ਦੁਨੀਆ ਤੇ ਸੁਖੀ ਰਿਹਾ, ਕਿਹੜਾ ਬੰਦਾ ਆਪਦੀ ਜ਼ਿੰਮੇਵਾਰੀ ਤੋਂ ਭੱਜ ਕੇ ਦੁਨੀਆ ਤੇ ਸੁਖੀ ਰਿਹਾ? ਜਿਹੜੇ ਪਰਿਵਾਰ ਨੇ, ਜਿਹੜੇ ਮਾਪਿਓ ਨੇ ਸਾਨੂੰ ਜਨਮ ਦਿੱਤਾ, ਜਿਹਨੇ ਨੌਂ ਮਹੀਨੇ ਸਾਨੂੰ ਕੁੱਖ 'ਚ ਰੱਖਿਆ, ਸਾਨੂੰ ਪੜ੍ਹਾਇਆ, ਸਾਡੇ ਤੇ ਖਰਚੇ ਕੀਤੇ, ਠੀਕ ਹੈ, ਸਾਨੂੰ ਚੱਕ ਚੱਕ ਕੇ ਡਾਕਟਰਾਂ ਦੇ ਲਿਜਾਂਦਾ ਰਿਹਾ, ਇੱਕੇਦਮ ਜਦੋਂ ਅਠਾਰਾਂ ਸਾਲਾਂ ਦਾ ਹੋਇਆ, ਸਤਾਰਾਂ ਸਾਲਾਂ ਦਾ ਹੋਇਆ ਜਾਂ ਵੀਹ ਸਾਲਾਂ ਦਾ ਹੋਇਆ, ਤੁਹਾਡੇ ਕੋਲ ਆ ਕੇ ਮਾੜਾ ਜਿਹਾ ਉਹਨੇ ਕਿਤੇ ਤੁਹਾਡੀ ਸੰਗਤ 'ਚ ਮਾੜੀ ਕਿਸਮਤ ਨੂੰ ਬਹਿ ਗਿਆ, ਤਾਂ ਤੁਸੀਂ ਉਹਨੂੰ ਪਹਿਲਾ ਗਿਆਨ ਇਹ ਕਿਉਂ ਦਿੰਦੇ ਹੋ ਕਿ ਮਾਪੇ ਛੱਡ?
ਹੂੰ
ਤੁਹਾਡੀ ਕਿਹੜੀ ਕਿਤਾਬ ਦੇ ਵਿੱਚ ਇਹ ਲਾਈਨ ਲਿਖੀ ਹੋਈ ਹੈ ਕਿ ਮਾਂ ਪਿਓ ਨੂੰ ਛੱਡ ਕੇ ਲਹਿਦਾ ਇਨਕਲਾਬ ਆਉਂਦਾ?
ਹਾਂ, ਇਹ ਵੀ ਮਤਲਬ ਮਾਂ ਥੋੜਾ ਪਰਿਵਾਰ ਨਾਲ ਟੁੱਟ ਕੇ ਕਿਹੜਾ ਇਨਕਲਾਬ ਆਊਗਾ,
ਕਿਹੜਾ ਇਨਕਲਾਬ ਆਉਂਦਾ? ਬਸ ਇਹ ਇਸ ਗੱਲ ਦਾ ਜਵਾਬ ਦਿਓ ਨਾ ਬੱਚੇ, ਇਸ ਗੱਲ ਦਾ ਜਵਾਬ।
ਅੱਛਾ, ਦਲਜੋਤ ਦੀ ਮਾਂ ਨੇ ਇਹ ਵੀ ਸਵਾਲ ਚੁੱਕਿਆ ਕਿ ਜਿਹੜੀਆਂ ਕੁੜੀਆਂ ਨੂੰ ਜਿੱਥੇ ਰੱਖਿਆ ਜਾਂਦਾ ਹੈ ਉਹ ਨਾ ਦਾ ਪਰਿਵਾਰ ਨੂੰ ਪਤਾ ਹੁੰਦਾ ਕਿੱਥੇ ਰਹਿ ਰਹੀਆਂ, ਇੱਥੋਂ ਈਵਨ ਕਿ ਕੁੜੀਆਂ ਨੂੰ ਵੀ ਨਹੀਂ ਲੋਕੇਸ਼ਨ ਦਾ ਪਤਾ ਹੁੰਦਾ ਜਿਹੜੀਆਂ ਉੱਥੇ ਰਹਿ ਰਹੀਆਂ।
ਉਹ ਤਾਂ ਕਲਪਨਾ ਦੱਸ ਰਹੀ ਹੈ ਨਾ ਕਿ ਹੁਣ ਜੇ ਕਲਪਨਾ ਨੂੰ ਅਸੀਂ ਸਵਾਲ ਇਹ ਨਹੀਂ ਵੀ ਜਿਹੜਾ ਪੀੜਤ ਆ ਅਸੀਂ ਉਹਨੂੰ ਵੀ ਸਵਾਲ ਕਰਦੇ ਆ ਪੁਲਿਸ ਵਾਲਿਆਂ ਵਾਂਗੂ, ਇੱਕ ਤਾਂ ਉਹ ਦੁਖੀ ਆ, ਇੱਕ ਅਸੀਂ ਉਹਨੂੰ ਸਵਾਲ ਕਰ ਰਹੇ ਆ।
ਉਹ ਜਵਾਬ ਦਿੰਦੀ ਆ, ਕਹਿੰਦੀ ਮੇਰੀਆਂ ਅਸ਼ਲੀਲ ਵੀਡੀਓ ਬਣਾਈ ਬੈਠੇ ਸੀ ਇਹ। ਉਹ ਕੁੜੀ ਕਹਿੰਦੀ ਐ, ਜਿਹਦੇ ਕਰਕੇ ਕਹਿੰਦੀ ਮੈਂ ਡਰਦੀ ਬੋਲੀ ਨਹੀਂ ਵੀ ਜੇ ਮੈਂ ਬੋਲੀ ਇਹਨਾਂ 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 ਦਾ ਕੀ ਜਾਣਾ, ਇਹਨਾਂ ਨੈਟ ਤੇ ਚੜਾ ਦੇਣੀਆਂ ਫੇਕ ਆਈਡੀਆਂ ਤੋਂ। ਮੁੜ ਕੇ ਇੱਥੇ ਕਿਹੜਾ ਇੱਥੇ ਨਹੀਂ ਪਤਾ ਲੱਗਦਾ। ਇਹ ਕਹਿਣ ਨੂੰ ਕਹਿ ਦਿੰਦੇ ਆ ਵੀ ਸਾਡਾ ਸਾਈਬਰ ਥਾਣਾ ਜੀ, ਸਾਈਬਰ ਸੈੱਲ ਹੈ, ਉਹਦੇ ਚ ਕਦੇ ਇੱਕ ਮੈਂ ਖੁਦ ਇੱਕ ਆਈਡੀ ਦੇ ਕੇ ਆਈ ਆ, ਸੱਤ ਅੱਠ ਮਹੀਨੇ ਹੋ ਗਏ ਉਸ ਆਈਡੀ ਦਿੱਤੀ ਨੂੰ ਵੀ ਆ ਕਿਹਦੀ ਆ, ਇਹ ਨਹੀਂ ਲੱਭੀ ਗਈ ਇਹਨਾਂ ਤੋਂ।
ਅੱਛਾ ਗਗਨ, ਮਤਲਬ ਜਿਹੜੀ ਉਹਦੀ ਮਾਤਾ ਨੇ ਵੀ ਇਲਜ਼ਾਮ ਲਾਏ ਆ, ਬੜੇ ਹਰ ਤਰ੍ਹਾਂ ਦੇ ਲਲਕਾਰ ਤੇ ਇਲਜ਼ਾਮ ਲੱਗ ਰਹੇ ਆ, ਉਸ ਨੂੰ ਲੈ ਕੇ ਜਿਹੜੀਆਂ ਕਮਿਊਨਿਸਟ ਜਥੇਬੰਦੀਆਂ, ਖਾਸ ਕਰਕੇ ਉਗਰਾਹਾਂ ਜਥੇਬੰਦੀ, ਉਹ ਵੀ ਕਾਮਰੇਡ ਵਿਚਾਰਧਾਰਾ ਵਾਲੀ ਹੈ, ਲਲਕਾਰ ਦਾ ਦਬਾਅ ਹੈ, ਜਿਹੜੇ ਉਹ ਜਥੇਬੰਦੀਆਂ ਵੀ ਇਸ ਤਰ੍ਹਾਂ ਉਹਨਾਂ ਦੇ ਖਿਲਾਫ ਕੁਝ ਵੀ ਨਹੀਂ ਬੋਲਣ ਨੂੰ ਤਿਆਰ।
ਨਹੀਂ, ਮੈਂ ਉਗਰਾਹਾਂ ਸਾਹਿਬ ਨੂੰ ਤਾਂ ਕਹਿੰਦੀ ਆ, ਪਿੱਛੇ ਜੇ ਪ੍ਰਵਾਸੀਆਂ ਵਾਲਾ ਮੁੱਦਾ ਉੱਠਿਆ ਸੀ ਜਦੋਂ ਪ੍ਰਵਾਸੀ ਨੇ ਬੱਚੇ ਦਾ ਰੇਪ ਕੀਤਾ ਸੀ, ਰਾਈਟ, ਉਹ ਕਤਲ ਵੀ ਕੀਤਾ ਉਸ ਮਾਮਲੇ 'ਚ ਬੜੀ ਛੇਤੀ ਆ ਗਏ ਸੀ ਵੀ ਪ੍ਰਵਾਸੀ ਸਾਡੇ ਭਰਾ ਹੈ।
ਕਤਲ ਵੀ ਕੀਤਾ ਸੀ,
ਕਲਪਨਾ ਦਾ ਪਰਿਵਾਰ ਪ੍ਰਵਾਸੀ ਹੈ, ਉਹਦਾ ਪਰਿਵਾਰ ਪ੍ਰਵਾਸੀ ਹੈ, ਜੇ ਪ੍ਰਵਾਸੀ ਤੁਹਾਡੇ ਭਰਾ ਹੈ ਤੇ ਆ ਭਾਣਜੀ ਨਹੀਂ ਦਿੰਦੀ ਤੁਹਾਨੂੰ, ਭਾਣਜੀ ਨਹੀਂ ਦਿੰਦੀ, ਉਹਦੇ ਹੱਕ 'ਚ ਹੁਣ ਲੜਨਾ ਨਹੀਂ। ਉਹਦਾ ਤਾਂ ਬੜੀ ਛੇਤੀ ਤੁਹਾਨੂੰ ਮਜ਼ਦੂਰ ਤੇ ਭਈਏ ਦਿਸਣ ਲੱਗ ਜਾਂਦੇ ਵੀ ਇਹ ਇਹ ਸਾਡੇ ਜੀ ਪ੍ਰਵਾਸੀ ਭਰਾ ਹੈ, ਇਹਨਾਂ ਬਿਨਾਂ ਤਾਂ ਸਾਡੀਆਂ ਫੈਕਟਰੀਆਂ ਠੱਪ ਹੋ ਜਾਣਗੀਆਂ। ਹੁਣ ਕਲਪਨਾ ਨਾਲ ਕੌਣ ਖੜਾ? ਹੁਣ ਕੌਣ ਖੜਾ ਕਲਪਨਾ ਨਾਲ? ਪੰਜਾਬ ਦੇ ਲੋਕ ਹੀ ਖੜੇ ਆ, ਇਹ ਥੋੜੀ ਖੜੇ ਆ। ਇਹਨਾਂ ਨੇ ਜੀ ਆਪਦਿਆਂ ਇਹਨਾਂ ਦਾ ਇੱਕ ਏਜੰਡਾ ਹੈ, ਇਹ ਕਹਿੰਦੇ ਜੀ ਜੇ ਸਾਡੇ 'ਚ ਕਮੀ ਹੈ ਨਾ ਉਹ ਦੱਸਣੀ ਨਹੀਂ, ਬਾਹਰ ਨਹੀਂ ਦੱਸਣੀ। ਜੇ ਸਾਡੇ 'ਚ ਕੋਈ ਵੀ ਕਮੀ ਹੈ, ਕਿੱਡਾ ਵੱਡਾ ਗੁਨਾਹ ਕਰ ਦਈਏ ਅਸੀਂ, ਬਾਹਰ ਨਹੀਂ ਦੱਸਣਾ। ਕਿਉਂ ਨਹੀਂ ਦੱਸਣਾ? ਸਾਡੇ ਵਿਰੋਧੀ ਕਹਿੰਦੇ ਫਾਇਦਾ ਚੁੱਕਣਗੇ। ਇਹਦਾ ਮਤਲਬ ਤੁਸੀਂ ਇਹ ਤਾਂ ਮੰਨ ਗਏ ਨਾ ਤੁਹਾਡੇ 'ਚ ਕਮੀ ਹੈ, ਇਹ ਤਾਂ ਮੰਨ ਗਏ ਨਾ, ਫੇਰ ਹੀ ਅਸੀਂ ਫਾਇਦਾ ਚੁੱਕਾਂਗੇ। ਤੁਸੀਂ ਸਾਨੂੰ ਮੌਕਾ ਹੀ ਕਿਉਂ ਦਿੰਦੇ ਹੋ? ਤੁਸੀਂ ਸਾਨੂੰ ਮੌਕਾ ਹੀ ਕਿਉਂ ਦਿੰਦੇ ਹੋ?
ਸਾਫ਼ ਸੁਥਰੇ ਰਹੋ,
ਸਾਫ਼ ਸੁਥਰੇ ਰਹੋ। ਨਹੀਂ, ਜਥੇਬੰਦੀਆਂ ਦੇ ਵਿੱਚ ਇਹ ਗੱਲ ਕਹਿ ਕੇ ਲੋਕਾਂ ਦੀਆਂ ਧੀਆਂ ਨੂੰ ਵਰਗਲਾ ਕੇ ਲੈ ਜਾਣਾ ਕਿ ਆਜੋ ਸਰਕਾਰਾਂ ਨਾਲ ਲੜਾਂਗੇ। ਤੁਸੀਂ ਮੈਨੂੰ ਦੱਸੋ ਕਿਹੜਾ ਤਗਮਾ ਜਿੱਤ ਕੇ ਲੈ ਕੇ ਆਓ, ਕਿਹੜੀ ਕਾਰਗਿਲ ਦੀ ਜੰਗ ਜਿੱਤ ਲਈ ਤੁਸੀਂ ਹੁਣ ਤੱਕ? ਜਿੱਤੀ ਹੈ ਕੋਈ ਸਿਵਾਏ ਲੋਕਾਂ ਤੋਂ ਫੰਡ ਇਕੱਠਾ ਕਰਨ ਤੋਂ?
ਅੱਛਾ ਗਗਨ, ਜੇ ਸਰਕਾਰ ਦੀ ਵੀ ਗੱਲ ਕਰੀਏ ਆਪਾਂ, ਇੱਕ ਪਾਸੇ ਸਰਕਾਰ ਤੇ ਇੱਕ ਦੂਜੇ ਨੂੰ ਆਪਸ ਵਿੱਚ ਵਿਰੋਧੀ ਦੱਸਦੇ ਆ, ਪਰ ਹੁਣ ਇਸ ਮਸਲੇ ਤੇ ਭਾਵੇਂ ਤਾਂ ਦਲਜੋਤ ਦਾ ਕਤਲ ਹੋਇਆ, ਭਾਵੇਂ ਦਲਜੋਤ ਨੇ ਆਤਮ ਹੱਤਿਆ ਕੀਤੀ ਹੈ, ਜੇ ਦਲਜੋਤ ਨੇ ਆਤਮ ਹੱਤਿਆ ਵੀ ਕੀਤੀ ਹੈ, ਉਹ ਵੀ ਕਿਸੇ ਨਾ ਕਿਸੇ ਤੋਂ ਦੁਖੀ ਹੋ ਕੇ ਕੀਤੀ ਹੈ। ਸਰਕਾਰ ਨਿਰਪੱਖ ਜਾਂਚ ਕਿਉਂ ਨਹੀਂ ਕਰੀ? ਜਾਂਚ ਬੰਦ ਕਿਉਂ ਕਰ ਦਿੱਤੀ?
ਡਰਦੀ ਆ, ਡਰਦੀ ਆ ਇਹਨਾਂ ਤੋਂ।
ਅੱਛਾ,
ਡਰਦੀ ਆ ਕਿਤੇ ਧਰਨਾ ਨਾ ਲਾ ਲੈਣ ਵਿਚਾਰੇ,
ਜਾਂ ਡਰ ਵੀ ਹੋ ਸਕਦਾ ਤੇ ਜਾਂ
ਜਾਂ ਮਿਲਿਆ ਜਾਂ ਮਿਲਿਆ, ਬਸ ਦੋ ਹੀ ਗੱਲਾਂ ਨਾ। ਹੁਣ ਸਰਕਾਰ ਸਭ ਤੋਂ ਪਹਿਲਾਂ ਉੱਥੋਂ ਲੈਟਰ ਚੱਕਣ ਦਾ ਹੱਕ ਕਿਹਦਾ ਸੀ? ਅੱਜ ਤੱਕ ਜਿੰਨੇ ਵੀ ਇਹੋ ਜਿਹੇ ਮਤਲਬ ਕੇਸ ਹੋਏ ਆ ਜਿੱਥੇ ਕੋਈ ਸੁਸਾਈਡ ਹੁੰਦੀ ਹੈ, ਜਾਂ ਜੇ ਕੋਈ ਮਤਲਬ ਕਿਸੇ ਹੋਟਲ ਚੋਂ ਲਾ ਲਓ, ਜਾਂ ਕਿਸੇ ਹੋਸਟਲ ਚੋਂ ਲਾ ਲਓ, ਕਿਸੇ ਕਮਰੇ ਚੋਂ ਲਾ ਲਓ, ਕਿਸੇ ਪੀਜੀ ਚੋਂ ਲਾ ਲਓ, ਕਿਸੇ ਫਲੈਟ ਚੋਂ ਲਾ ਲਓ, ਕੋਈ ਐਦਾਂ ਲਵਾਰਸ ਲਾਸ਼ ਪਈ ਹੋਵੇ, ਠੀਕ ਹੈ, ਉਹਨੂੰ ਜਾ ਕੇ ਸਭ ਤੋਂ ਪਹਿਲਾਂ ਕੌਣ ਚੈੱਕ ਕਰਦਾ?
ਪੁਲਿਸ ਹੀ ਕਰੂਗੀ।
ਉਹਦੇ ਨੇੜੇ ਤੇੜੇ ਦੀਆਂ ਸਾਰੀਆਂ ਨਿਸ਼ਾਨੀਆਂ ਕਿਹਨੇ ਚੈੱਕ ਕਰਨੀਆਂ ਹੁੰਦੀਆਂ?
ਬਿਲਕੁਲ ਬਿਲਕੁਲ।
ਠੀਕ ਹੈ, ਉੱਥੋਂ ਸੁਸਾਈਡ ਨੋਟ ਕੱਢ ਕੇ ਤਾਂ ਪੁਲਿਸ ਨੂੰ ਲਿਆਉਣਾ ਚਾਹੀਦਾ ਸੀ, ਲੈ ਕੇ ਰਵਿੰਦਰ ਆ ਰਹੀ ਹੈ। ਤੇ ਫਿਰ ਜੇ ਉਹਨੇ ਚੱਕ ਵੀ ਲਿਆ, ਉਹਨੇ ਪੁਲਿਸ ਨੂੰ ਕਿਉਂ ਨਹੀਂ ਦਿੱਤਾ? ਉਹਦੀ ਮਾਂ ਇਹੀ ਕਹਿ ਰਹੀ ਹੈ ਨਾ, ਜੇ ਤੁਹਾਡੇ ਕੋਲ ਸੁਸਾਈਡ ਨੋਟ ਆ ਗਿਆ ਸੀ ਤੇ ਉਹ ਮੇਰੇ ਖਿਲਾਫ ਸੀ ਤੇ ਤੁਸੀਂ ਦਲਜੋਤ ਨੂੰ ਮੈਥੋਂ ਵੱਧ ਪਿਆਰ ਕਰਦੇ ਸੀ, ਤੇ ਫਿਰ ਜਾ ਕੇ ਥਾਣੇ 'ਚ ਲਿਖਵਾਉਂਦੇ।
ਉਹ ਫਿਰ ਇਹਦਾ ਅਰਥ ਤਾਂ ਇਹ ਹੋਇਆ ਨਾ ਵੀ ਤੁਸੀਂ ਉਹ ਸੁਸਾਈਡ ਨੋਟ ਇਸ ਕਰਕੇ ਲਿਖਿਆ ਜਾਂ ਬਣਾਇਆ ਸਿੱਧੇ ਸਿੱਧੇ ਸ਼ਬਦਾਂ 'ਚ, ਤਾਂ ਕਿ ਜੇ ਦਲਜੋਤ ਦੀ ਮਾਂ ਆਊਗੀ, ਜੇ ਉਹ ਸਾਡੇ ਤੇ ਸ਼ੱਕ ਪ੍ਰਗਟ ਕਰੂਗੀ ਤੇ ਅਸੀਂ ਉਹਨੂੰ ਇਹ ਲੈਟਰ ਦਿਖਾ ਕੇ ਡਰਾ ਲਾਂਗੇ ਕਿ ਤੇਰੇ ਤੇ ਹੀ ਐਫ ਆਈ ਆਰ ਕੱਟੀ ਜਾ ਸਕਦੀ।
ਮਤਲਬ ਸਰਕਾਰ ਹੁਣ ਮਤਲਬ ਘਰਾਂ ਚੋਂ ਚੁੱਕ ਚੁੱਕ ਮੁੰਡਿਆਂ ਦੇ ਪਰਚੇ ਦੇ ਰਹੀ ਹੈ, ਐਨਕਾਊਂਟਰ ਝੂਠੇ ਬਣਾਏ ਜਾ ਰਹੇ ਹੈ, ਪਰ ਜਦੋਂ ਕਿ ਇਹੋ ਜਿਹਾ ਮਾਮਲਾ ਹੈ ਹੁਣ ਜਿੱਥੇ ਮਤਲਬ ਇੱਕ ਪਰਿਵਾਰ ਇਨਸਾਫ ਲਈ ਦੁਹਾਈ ਦੇ ਰਿਹਾ, ਉਹਦੇ ਤੇ ਮਤਲਬ ਸਰਕਾਰ ਕੁਝ ਵੀ ਨਹੀਂ ਕਰ ਰਹੀ।
ਮੈਂ ਬਾਹਲਾ ਨਹੀਂ ਕਹਿੰਦੀ, ਕਾਕਰੇਜ ਮਰੇ ਦੀ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਾਕਰੇਜ ਮਰ ਗਿਆ ਅੱਜ, ਠੀਕ ਹੈ, ਉਹਦਾ ਪਤਾ ਲੱਗ ਜਾਂਦਾ।
ਹੂੰ
ਕੀ ਗੱਲ ਐਡੀ ਕੁੜੀ ਦਾ ਨਹੀਂ ਪਤਾ ਲੱਗਿਆ ਇਹਨਾਂ ਨੂੰ?
ਹੂੰ ਜੀ,
ਹੈ ਚੱਕਾ ਜਾਮ ਕਰ ਦੇਣਾ ਚਾਹੀਦਾ ਸੀ ਇਹਨਾਂ ਨੂੰ ਹੁਣ ਤੱਕ। ਹੁਣ ਨਹੀਂ ਰੇਲਾਂ ਬੰਦ ਕਰਨੀਆਂ, ਹੁਣ ਨਹੀਂ ਸੜਕਾਂ ਰੋਕਣੀਆਂ, ਹੁਣ ਨਹੀਂ ਟੋਲ ਪਲਾਜ਼ੇ ਬੰਦ ਕਰਨੇ, ਹੁਣ ਨਹੀਂ ਦਿਸਦਾ।
ਹੂੰ ਹੁਣ ਜੇ ਇੱਕ ਜਥੇਬੰਦੀ ਤੇ ਉਂਗਲ ਉੱਠ ਰਹੀ ਹੈ ਇਸ ਕਰਕੇ
ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਨਾ ਬੋਲਣਗੇ, ਬੋਲਗੇ ਤਾਂ ਨਾ ਵਟਾ ਦਿਓ ਮੇਰਾ, ਬੋਲਣਗੇ।
ਅੱਛਾ, ਲੋਕ ਵੀ ਜਿਹੜੇ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਵਿੱਚ ਆਪਣੀਆਂ ਲੜਕੀਆਂ ਭੇਜਦੇ, ਉਹਨਾਂ ਨੂੰ ਵੀ ਸੁਚੇਤ ਰਹਿਣਾ ਚਾਹੀਦਾ ਇਸ।
ਮੇਰੀ ਗੱਲ ਸੁਣੋ ਜੀ, ਮੈਂ ਦੇਖੋ ਮੈਨੂੰ ਪੰਜਾਬ ਪ੍ਰਤੀ ਪਿਆਰ ਹੈ, ਮੰਨ ਲਓ ਮੰਨ ਲਓ ਵੀ ਮੈਨੂੰ ਪਿਆਰ ਹੈ, ਤੇ ਇਹ ਦੁਨੀਆ ਦੀ ਕਿਹੜੀ ਕਿਤਾਬ 'ਚ ਲਿਖਿਆ ਵੀ ਮੈਂ ਆਪਦਾ ਘਰ ਤੇ ਪਰਿਵਾਰ ਛੱਡ ਕੇ ਪੰਜਾਬ ਲਈ ਕੰਮ ਕਰ ਸਕਦੀ ਹਾਂ?
ਹੂੰ
ਜਦ ਕਿ ਲੀਡਰ ਏਡੇ ਏਡੇ ਇਹ ਕਹਿ ਕੇ ਵੋਟਾਂ ਲੈਂਦੇ ਆ ਵੀ ਅਸੀਂ ਪੰਜਾਬ ਲਈ ਕੰਮ ਕਰਾਂਗੇ, ਰਹਿੰਦੇ ਤਾਂ ਉਹ ਵੀ ਆਪਦੇ ਪਰਿਵਾਰ 'ਚ ਹੈ।
ਹੂੰ ਪਰਿਵਾਰ 'ਚ ਰਹਿੰਦੇ ਜਾਂ ਕੰਮ ਕੰਮ ਟਾਈਮ ਉਹ ਕੰਮ ਕਰਦੇ ਆ ਤੇ ਉਸ ਤੋਂ ਬਾਅਦ ਆ ਕੇ ਆਪਦੇ ਪਰਿਵਾਰ 'ਚ ਰਹਿੰਦੇ ਆ।
ਆ ਵੀ ਉਹਨਾਂ ਕੋਲ, ਇਹ ਇਹ ਤਾਂ ਮਤਲਬ ਇਹ ਤਾਂ ਥੋੜੇ ਦੇਖੋ ਇਹਨਾਂ 'ਚ ਤੇ ਫਿਰ ਗਰੂਮਿੰਗ ਵਾਲਿਆਂ 'ਚ ਬਹੁਤਾ ਫਰਕ ਨਹੀਂ ਹੈਗਾ, ਆਹੀ ਕੁਛ ਉਹ ਕਰਦੇ ਆ, ਬਸ ਫਰਕ ਇੰਨਾ ਕਿ ਤੁਸੀਂ ਚੱਕ ਕੇ ਨਹੀਂ ਲਿਜਾਂਦੇ, ਮਰਜ਼ੀ ਨਾਲ ਜਾਂਦੀਆਂ ਨੇ ਉਹ ਵੀ, ਪਰ ਵਰਗਲਾ ਕੇ ਲੈ ਕੇ ਜਾਂਦੇ ਉਹ ਵੀ, ਫਿਰ ਉਹਨਾਂ ਦੀ ਮਾਈਂਡ ਵਰਗਲਾ ਕੇ ਇੱਕ ਵਾਰ ਲੈ ਜਾਓ, ਠੀਕ ਹੈ, ਉੱਥੇ ਜਾ ਕੇ ਉਹਨਾਂ ਦਾ ਮਾਈਂਡ ਵਾਸ਼ ਕਰੋ।
ਪਰਿਵਾਰ ਨਾਲ ਨਾਤਾ ਤਾਂ ਨਹੀਂ ਤੋੜਦਾ ਕੋਈ ਵੀ, ਮਾਈਂਡ ਵਾਸ਼ ਕੀਤਾ ਜਾਂਦਾ। ਹੂੰ
ਉਹਨਾਂ ਨੂੰ ਸਭ ਤੋਂ ਪਹਿਲਾਂ ਕੰਮ ਕੀ ਹੈ? ਪਹਿਲਾ ਕੰਮ ਪਰਿਵਾਰ ਨਾਲੋਂ ਤੋੜਨਾ। ਚਲੋ ਇੱਕ ਨਾਲੋਂ ਟੁੱਟਿਆ ਹੋਊ, ਜੇ ਸਾਰੇ ਰੌਲਾ ਪਾ ਰਹੇ ਆ ਪਰਿਵਾਰ ਨਾਲੋਂ ਤੋੜਦੇ ਆ ਤੇ ਫਿਰ ਕੋਈ ਗੱਲ ਹੀ ਹੋਊਗੀ ਨਾ। ਮਾਪੇ ਕਿਉਂ ਰੋਕਦੇ ਆ?
ਅੱਛਾ, ਦਲਜੋਤ ਦੀ ਮਾਤਾ ਨੇ ਇਹ ਵੀ ਇਲਜ਼ਾਮ ਲਾਇਆ ਗਗਨ ਵੀ ਜਿਹੜਾ ਇਹ ਲੜਕਾ ਜਗਦੀਸ਼ ਹੈ, ਮਤਲਬ ਉਹਨਾਂ ਦੇ ਗੁਆਂਢੀ ਪਿੰਡ ਦਾ, ਜਿਹੜਾ ਇਹ ਲੜਕੀ ਨੂੰ ਵਗਲਾ ਕੇ ਲਗਿਆ ਇਹਨਾਂ ਦੇ ਨੂੰ ਦਲਜੋਤ ਨੂੰ, ਕਹਿੰਦੇ ਹੋਰ ਲੜਕੀਆਂ ਨੂੰ ਵੀ ਇਸ ਤਰ੍ਹਾਂ ਲਿਆਉਂਦਾ, ਕੋਈ ਹੋਰ ਇੱਕ ਲੜਕੀ ਵੀ ਲਿਆਂਦੀ ਗਈ ਹੈ ਪਿੰਡ 'ਚ ਵੀ, ਮਤਲਬ ਗੁਰੂ ਗ੍ਰੰਥ ਸਾਹਿਬ ਦੇ ਵੀ ਕਹਿੰਦੇ ਬੇਅਦਬੀ, ਮਤਲਬ ਵੀ ਕਈ ਵਾਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਾ ਰਿਹਾ ਨੰਗੇ ਸਿਰ ਜਾਂਦਾ, ਪਿੰਡ ਵਾਲਿਆਂ ਨਾਲ ਵੀ, ਪਿੰਡ 'ਚ ਵੀ ਇਹ ਮਤਲਬ ਕਹਿੰਦੇ ਪਰਿਵਾਰ ਦਾ ਕੋਈ ਬੜਾ ਵਧੀਆ।
ਹੂੰ ਬਿਲਕੁਲ ਬਿਲਕੁਲ, ਮੈਂ ਹਜੇ ਜਾਣਾ ਉਹਦੇ ਪਿੰਡ, ਤੇ ਜੇ ਕਿਤੇ ਕਿਸੇ 'ਚ ਜ਼ਰੂਰਤ ਹੋਈ ਉਹਨਾਂ ਦੇ ਪਿੰਡ ਦੇ 'ਚ, ਜੇ ਵਾਕਈ ਕਿਸੇ ਦੀ ਅਣਖ ਜਾਗਦੀ ਹੋਈ ਤੇ ਜੇ ਕੋਈ ਗੁਰੂ ਦਾ ਸਿੱਖ ਹੋਇਆ, ਉਹ ਇਹਦੀਆਂ ਕਰਤੂਤਾਂ ਦੱਸੂਗਾ, ਫਿਰ ਦੱਸੂਗਾ ਇਹਦੀਆਂ ਕਰਤੂਤਾਂ ਵੀ ਇਹ ਕੀ ਕਰਦਾ ਰਿਹਾ।
ਹੂੰ
ਉਹ ਕਹਿੰਦੇ ਵੀ ਦੇਖੋ ਮੁੰਡਾ ਕੁੜੀ ਨੂੰ ਪਸੰਦ ਕਰਦਾ ਸੀ ਜਾਂ ਕੁੜੀ ਮੁੰਡੇ ਨੂੰ ਪਸੰਦ ਕਰਦੀ ਸੀ, ਸਾਨੂੰ ਨਹੀਂ ਇਸ ਗੱਲ ਦਾ ਠੇਕਾ ਹੈਗਾ, ਠੀਕ ਹੈ, ਉਹਨਾਂ ਦੀ ਮਰਜ਼ੀ ਆ, ਠੀਕ ਹੈ, ਕਾਨੂੰਨ ਨੇ ਕਿਹਾ ਤੇ ਅਸੀਂ ਉਹਨਾਂ ਦੀ ਮਰਜ਼ੀ ਤੇ ਉਂਗਲ ਨਹੀਂ ਚੁੱਕਦੇ। ਸਵਾਲ ਇੱਥੇ ਉੱਠਦਾ ਵੀ ਕੋਈ ਵੀ ਮਾਪਿਓ ਇਹ ਨਹੀਂ ਚਾਹੁੰਦਾ ਵੀ ਜਿਹੜਾ ਮੁੰਡਾ ਕਰੈਕਟਰਲੈਸ ਹੈ ਉਹਦੇ ਨਾਲ ਸਾਡੀ ਕੁੜੀ ਰਵੇ, ਜਿਹੜਾ ਇੰਨੀਆਂ ਕੁੜੀਆਂ ਦੇ ਨਾਲ, ਇੰਨੀਆਂ ਕੁੜੀਆਂ ਦੀ ਜ਼ਿੰਦਗੀ ਨਾਲ ਖੇਡ ਚੁੱਕਿਆ, ਉਹਦੇ ਨਾਲ ਸਾਡੀ ਕੁੜੀ ਰਵੇ, ਇਹ ਨਹੀਂ ਉਹ ਚਾਹੁੰਦੇ ਹੁੰਦੇ। ਇਸੇ ਗੱਲ ਤੋਂ ਮਾਂ ਰੋਕ ਰਹੀ ਸੀ ਇਸੇ ਗੱਲ ਤੋਂ ਮਾਂ ਉਹ ਮੁੰਡੇ ਨੂੰ ਕਹਿ ਰਹੀ ਸੀ ਕਿ ਤੂੰ ਮੇਰੀ ਕੁੜੀ ਤੋਂ ਦੂਰ ਰਹਿ, ਤੇ ਉਹ ਮੁੰਡਾ ਕਹਿ ਰਿਹਾ ਸੀ ਕਿ ਤੇਰੀ ਮਾਂ ਸਾਨੂੰ ਇਕੱਠੇ ਨਹੀਂ ਹੁੰਦੇ।
ਜੀ,
ਇਹੀ ਮਤਲਬ ਹੋਇਆ ਨਾ?
ਬਿਲਕੁਲ
ਇਹੀ ਮਤਲਬ ਹੋਇਆ। ਹੁਣ ਅੱਜ ਇਹ ਮੁੱਕਰ ਰਹੇ ਆ, ਕਹਿੰਦੇ ਜੀ ਕੋਈ ਲਿਵਿੰਗ ਚ ਨਹੀਂ ਰਹਿੰਦੀ ਸੀ, ਪਸੰਦ ਪਸੰਦ ਕਰਦੇ ਹੋਣੇ ਆ।
ਕੋਈ ਲਿਵਿੰਗ ਚ ਫਿਰ ਅੱਛਾ ਉਹ ਜਿਹੜੀਆਂ ਬੈੱਡ ਦੇ ਉੱਤੇ ਫੁੱਲ ਵਿਛਾ ਕੇ ਫੋਟੋਆਂ ਭੇਜੀਆਂ ਉਹਦੀ ਮਾਂ ਨੂੰ, ਉਹ ਕਿਹਨੇ ਭੇਜੀਆਂ, ਉਹ ਕਿਹਦੀਆਂ ਨੇ?
ਹੂੰ
ਠੀਕ ਹੈ, ਜਿਹੜੇ ਜਿਹੜੇ ਉਹਨੇ ਮਤਲਬ ਆਪਦੀਆਂ ਕੁੜੀ ਨਾਲ ਫੋਟੋਆਂ ਭੇਜ ਕੇ ਮਾਂ ਨੂੰ ਬਲੈਕਮੇਲ ਕੀਤਾ। ਫਿਰ ਅੱਛਾ ਜੇ ਕੁਛ ਨਹੀਂ ਸੀਗਾ ਫਿਰ ਮਾਂ ਨੂੰ ਸੁਪਨਾ ਆ ਗਿਆ ਵੀ ਤੁਹਾਡੇ ਇੱਥੇ ਕੋਈ ਜਗਦੀਸ਼ ਕੰਮ ਕਰਦਾ। ਕੋਈ ਗੱਲ ਤਾਂ ਹੋਊਗੀ ਨਾ, ਮਾਂ ਨਾਲ ਜਗਦੀਸ਼ ਦੀ ਗੱਲ ਤਾਂ ਹੋਈ ਹੈ ਨਾ, ਫੇਰ ਹੀ ਉਹ ਕਹਿ ਰਹੀ ਹੈ ਕਿ ਇਹਦੇ ਮੇਰੀ ਬੱਚੀ ਨਾਲ ਇਹ ਸੀਨ ਸੀਗਾ। ਅਦਰਵਾਈਜ਼ ਮਾਂ ਨੂੰ ਕੀ ਸੁਪਨਾ ਆ ਗਿਆ ਵੀ ਜਥੇਬੰਦੀ 'ਚ ਕੋਈ ਜਗਦੀਸ਼ ਕੰਮ ਕਰਦਾ?
ਬਾਕੀ ਘੱਟੋ ਘੱਟ ਕਿੰਨੇ ਮਾਮਲੇ ਹੋ ਗਏ, ਮਤਲਬ ਇਸ ਜਥੇਬੰਦੀ ਦੇ ਕਿੰਨੇ ਮਾਮਲੇ ਸਾਹਮਣੇ ਆ ਗਏ, ਪਰ ਸਰਕਾਰ ਇਸ ਮਾਮਲੇ ਦੀ ਨਿਰਪੱਖ ਜਾਂਚ ਕਿਉਂ ਨਹੀਂ ਕਰਵਾ ਰਹੀ?
ਮੈਂ ਦੱਸਦੀ ਹਾਂ ਜੀ, ਮੈਂ ਸਿੱਧਾ ਅੱਜ ਓਪਨਲੀ ਪੁਲਿਸ ਨੂੰ ਕਹਿੰਦੀ ਹਾਂ, ਪੰਜਾਬ 'ਚ ਕਿਸੇ ਨੇ ਕਤਲ ਕਰਨਾ ਨਾ, ਦੋ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਹੈ, ਜਾਂ ਤਾਂ ਉਹਦੇ ਕੋਲ ਖੁੱਲਾ ਪੈਸਾ ਹੋਵੇ ਪੁਲਿਸ ਨੂੰ ਖਵਾਉਣ ਵਾਸਤੇ, ਤੇ ਜਾਂ ਉਹਦੇ ਕੋਲ ਝੁੰਡ ਹੋਵੇ ਗੁੰਡਿਆਂ ਦਾ ਪੁਲਿਸ ਨੂੰ ਡਰਾਉਣ ਵਾਸਤੇ।
ਹੂੰ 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 ਹੂੰ
ਤੇ ਦੋਨੇ ਚੀਜ਼ਾਂ ਇਹਨਾਂ ਕੋਲ ਹੈਗੀਆਂ ਨੇ, ਵਾਧੂ ਨੇ, ਗੁੰਡੇ ਵੀ ਆ ਤੇ ਪੈਸਾ ਵੀ ਆ।
ਹੂੰ ਹੂੰ
ਇਸ ਕਰਕੇ ਇਹ ਮਾਮਲੇ ਦੱਬੇ ਜਾ ਰਹੇ ਆ। ਬਸ ਆਹ ਦੋ ਚੀਜ਼ਾਂ ਪੰਜਾਬ ਦੇ ਵਿੱਚ ਕਾਫੀ ਨੇ। ਮਤਲਬ ਕੁਛ ਮਤਲਬ ਇੱਕ ਕੁੜੀ ਕੀ ਪੂਰੇ ਪੰਜਾਬ ਨੂੰ ਇਹ ਮਾਰ ਦੇਣ, ਪੁਲਿਸ ਕੁਛ ਨਹੀਂ ਕਰੂਗੀ, ਕਿਉਂਕਿ ਇਹਨਾਂ ਕੋਲ ਆਹ ਪਾਵਰਾਂ ਹੈਗੀਆਂ ਨੇ। ਤੇ ਸਾਡੇ ਲੋਕ ਇਹਦੇ ਵਿੱਚ ਸਭ ਤੋਂ ਵੱਡੇ ਕਸੂਰਵਾਰ ਹੈ, ਜਿਹੜੇ ਆਪਦੀਆਂ ਧੀਆਂ ਭੇਜ ਰਹੇ ਆ ਉਹਨਾਂ ਕੋਲ, ਦਰਿੰਦਿਆਂ ਕੋਲ, ਉੱਤੋਂ ਉਹਨਾਂ ਨੂੰ ਪੈਸਾ ਵੀ ਦੇ ਰਹੇ ਆ। ਅੱਛਾ ਜੀ, ਅਯਾਸ਼ੀ ਕਰਨ ਲਈ ਪੈਸਾ ਵੀ ਮਿਲ ਰਿਹਾ, ਕੁੜੀਆਂ ਵੀ ਮਿਲ ਰਹੀਆਂ, ਹੋਰ ਉਹਨਾਂ ਨੂੰ ਕੀ ਚਾਹੀਦਾ? ਹੋਰ ਕੀ ਚਾਹੀਦਾ?
ਅੱਛਾ, ਇੱਕ ਲਾਸਟ ਵਿੱਚ ਇਹ ਵੀ ਹੈ ਸਵਾਲ ਕਿ ਜਿਹੜਾ ਆਪਣੇ ਆਪ ਨੂੰ ਲੋਕ ਪੱਖੀ ਮੀਡੀਆ ਕਹਾਉਂਦੇ ਆ, ਬੜੇ ਮਤਲਬ ਜੇ ਕਿਸੇ ਦਾ ਨਾਲੀ ਦਾ ਰੌਲਾ ਹੁੰਦਾ ਜਾਂ ਗਲੀ ਦਾ ਰੌਲਾ ਹੁੰਦਾ, ਬੜਾ ਜਾ ਕੇ ਉੱਥੇ ਰੌਲਾ ਪਾਉਣ ਲੱਗ ਜਾਂਦੇ ਆ।
ਹੂੰ
ਦਲਜੋਤ ਦੀ ਮਾਂ ਬੜੇ ਟਾਈਮ ਤੋਂ ਦੁਹਾਈਆਂ ਪਾ ਰਹੀ ਹੈ ਲੋਕ ਪੱਖੀ ਮੀਡੀਆ ਨੂੰ ਕਿ ਆ ਕੇ ਸਾਡੀ ਕਰੋ। ਕਹਿੰਦੇ ਮਾਤਾ ਜੀ ਕਹਿੰਦੇ ਕਿ ਉਹ ਮੀਡੀਆ ਵਾਲੇ ਕਹਿੰਦੇ ਕਹਿੰਦੇ ਭਾਈ ਚਲੋ ਤੁਸੀਂ ਥਾਣੇ ਠੁਣੇ ਜਾਓ, ਕਹਿੰਦੇ ਵੀ ਇੱਥੇ ਖਬਰ ਦਾ ਹੀ ਕੰਮ ਹੈਗਾ।
ਅੱਛਾ ਠੀਕ ਹੈ, ਚਲੋ ਮੈਂ ਮੰਨ ਲਿਆ ਹਨਾ। ਇਹਨਾਂ ਨੂੰ ਇਹਨਾਂ ਨੂੰ ਜਿਹੜੀ ਖਬਰ ਹੋਵੇ ਨਾ, ਉਹ ਸਿਰਫ ਸਿੱਖਾਂ ਦੇ ਖਿਲਾਫ ਹੋਵੇ।
ਹੂੰ
ਠੀਕ ਹੈ ਜੀ, ਇਹਨਾਂ ਨੇ ਪਿੰਡ ਦੇ ਵਿੱਚ ਪਾੜ ਪਾਉਣਾ ਹੋਵੇ ਦੋ ਭਾਈਚਾਰਿਆਂ ਦੇ ਵਿੱਚ, ਉਦੋਂ ਜਾਂਦੇ ਆ। ਇਹ ਕੁੜੀ ਮਜ਼ਦੂਰ ਪਰਿਵਾਰ ਤੋਂ ਸੀ, ਇਹਦੀ ਮਾਂ ਚੂੜੀਆਂ ਵੇਚਦੀ ਹੁੰਦੀ ਸੀ। ਚੂੜੀਆਂ ਵੇਚ-ਵੇਚ ਕੇ ਜਾਂ ਮੰਨ ਲਓ ਉੱਥੇ ਕੰਮ ਕਰਕੇ, ਆਂਗਣਵਾੜੀ ਦੇ ਵਿੱਚ ਕੰਮ ਕਰਕੇ ਨਾ ਵਿਚਾਰੀ ਨੇ ਆਪਦੇ ਬੱਚੇ ਪਾਲੇ ਸੀ। ਲੋਕਾਂ ਤੋਂ ਮੰਗ-ਮੰਗ ਕੇ ਪੈਸੇ ਆਪਦੇ ਬੱਚਿਆਂ ਦੀਆਂ ਫੀਸਾਂ ਭਰ ਕੇ ਅੱਜ ਉਹ ਜੇ ਮਤਲਬ ਕਾਬਲ ਹੋਏ, ਕੁੜੀ ਐਡਵੋਕੇਟ ਬਣੀ। ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਮਜ਼ਦੂਰਾਂ ਦਾ ਉਹ ਕੇਸ ਲੜਦੀ ਸੀ, ਜਿਨ੍ਹਾਂ ਨੂੰ ਉਹ ਇਨਸਾਫ ਦਿਵਾਉਂਦੀ ਸੀ, ਅੱਜ ਉਹ ਆਪ ਮਿੱਟੀ ਹੋਈ ਪਈ ਹੈ ਤੇ ਉਹਦੇ ਇਨਸਾਫ ਲਈ ਕੋਈ ਨਹੀਂ ਬੋਲ ਰਿਹਾ।
ਹੂੰ ਮਤਲਬ ਗੱਲ ਕਰਦੀ ਵੀ ਇਸ ਵਿਸ਼ੇ ਤੇ ਜੇ ਕਿਸੇ ਇੰਟਰਵਿਊ ਕਰਦੀ ਹੈ, ਦਸ ਦਸ ਵਾਰ ਰੋਂਦੀ ਹੈ ਉਹ।
ਬਿਲਕੁਲ।
ਤੇ ਉਹਨੂੰ ਇੱਕ ਹੋਰ ਵੀ ਹੈ ਗਗਨ, ਸਭ ਤੋਂ ਵੱਡਾ ਵੀ ਜੇ ਉਹਦੀ ਧੀ ਵੀ ਚਲੀ ਗਈ, ਉਹਨੂੰ ਇਨਸਾਫ ਵੀ ਨਹੀਂ ਮਿਲ ਰਿਹਾ, ਇੱਕ ਉਹਨੂੰ ਸਫਾਈਆਂ ਪੇਸ਼ ਕਰਨਾ ਪੈ ਰਿਹਾ, ਮੇਰਾ ਆਪਦੀ ਧੀ ਨਾਲ ਕੋਈ ਰੌਲਾ ਨਹੀਂ ਸੀਗਾ।
ਮੇਰੀ ਮੈਂ ਇੱਥੇ ਸਪਸ਼ਟ ਕਰਾਂ ਵੀ ਜਿਹੜਾ ਸਾਡਾ ਮੀਡੀਆ ਇਹ ਜਿਹੜਾ ਆਪਦੇ ਆਪ ਨੂੰ ਸੋ ਕਾਲਡ ਇਮਾਨਦਾਰ ਜਾਂ ਕਾਮਰੇਡਾਂ ਦਾ ਬਹੁਤ ਵੱਡਾ ਮਸੀਹਾ ਸਮਝਦਾ, ਗਰੀਬਾਂ ਦਾ ਮਸੀਹਾ ਸਮਝਦਾ, ਪਹਿਲੀ ਗੱਲ ਤਾਂ ਇਹ ਜਾਊਗਾ ਨਹੀਂ ਮੇਰੇ ਨਾਲ, ਸ਼ਰਤ ਲਾ ਲਓ।
ਕਿੱਡੀ ਇਹ
ਤੇ ਜੇ ਚੱਲ ਗਿਆ ਨਾ, ਇਹ ਮੋੜ ਕੇ ਲਲਕਾਰ ਨੂੰ ਜਾਂ ਜਥੇਬੰਦੀਆਂ ਨੂੰ ਸਵਾਲ ਨਹੀਂ ਕਰ ਸਕੂਗਾ, ਨਾ ਨੌਜਵਾਨ ਭਾਰਤ ਸਭਾ ਨੂੰ ਕਰ ਨਹੀਂ ਸਕੂਗਾ। ਮੈਥੋਂ ਲਿਖਵਾ ਲਿਓ, ਜੇ ਕਰ ਗਿਆ ਤਾਂ ਕਹਿ ਦਿਓ। ਜੇ ਇਹਨਾਂ ਨੇ ਠੋਕ ਕੇ ਉਹਨਾਂ ਨੂੰ ਕਹਿਤਾ ਨਾ ਵੀ ਹਾਂ ਭਾਈ ਜੇ ਤੁਸੀਂ ਐਡੇ ਸੱਚੇ ਸੀ ਭੋਗ ਤੇ ਕਿਉਂ ਨਹੀਂ ਗਏ, ਜੇ ਤੁਸੀਂ ਐਡੇ ਸੱਚੇ ਸੀ ਤੁਸੀਂ ਮਗਰ ਕਿਉਂ ਨਹੀਂ ਮਗਰਾ ਕਿਉਂ ਨਹੀਂ ਕੀਤਾ ਕੁੜੀ ਦਾ, ਜੇ ਤੁਸੀਂ ਐਡੇ ਸੱਚੇ ਉਹਦੀ ਮਾਂ ਨਾਲ ਬੈਠ ਕੇ ਧਰਨਾ ਕਿਉਂ ਨਹੀਂ ਲਾਉਂਦੇ,
ਹੂੰ।
ਬਥੇਰੇ ਦੋਸਤ ਹੁੰਦੇ ਆ ਨਾਲ ਕਮਰਿਆਂ ਦੇ ਵਿੱਚ, ਬਥੇਰੇ ਬੱਚੇ ਸੁਸਾਈਡਾਂ ਕਰਦੇ ਆ, ਮਰ ਜਾਂਦੇ ਆ ਜਾਂ ਕੁਝ ਵੀ ਕਤਲ ਹੋ ਜਾਂਦੇ ਆ। ਹੁਣ ਜਿਹੜਾ ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ, ਉਹਦੇ ਨਾਲ ਜਿਹੜੇ ਦੋ ਮੁੰਡੇ ਸੀ, ਕੀ ਉਹਨਾਂ ਨੇ ਸਿੱਧੂ ਮੂਸੇ ਵਾਲੇ ਦੇ ਮਾਪਿਆਂ ਦਾ ਸਾਥ ਛੱਡਤਾ? ਇਲਜ਼ਾਮ ਤਾਂ ਉਹਨਾਂ ਤੇ ਵੀ ਲੱਗੇ ਸੀ ਨਾ ਵੀ ਇਹਨਾਂ ਦਾ ਵੀ ਹੱਥ ਹੋ ਸਕਦਾ, ਇਹਨਾਂ ਨੂੰ ਕੁਝ ਵੀ ਨਹੀਂ ਹੋਇਆ, ਲੱਗੇ ਸੀ ਨਾ ਇਹ ਇਲਜ਼ਾਮ, ਪਰ ਉਹਨਾਂ ਨੇ ਸਾਥ ਛੱਡਤਾ ਉਹਨਾਂ ਦੇ ਪਰਿਵਾਰ ਦਾ? ਨਹੀਂ ਛੱਡਿਆ। ਉਹ ਅੱਜ ਵੀ ਇੰਟਰਵਿਊਆਂ 'ਚ ਬੋਲਦੇ ਆ ਵੀ ਸਾਡੇ ਤੋਂ ਉਹ ਦਿਨ ਭੁੱਲਿਆ ਨਹੀਂ ਜਾਂਦਾ। ਜਿਹੜੇ ਸੱਚੇ ਹੁੰਦੇ ਆ, ਜਿਹੜੇ ਸੱਚੇ ਹੁੰਦੇ ਆ। ਅੱਛਾ, ਫਿਰ ਇਹ ਬਹਾਨਾ ਲਾਉਂਦੇ ਆ ਜੀ ਸਾਨੂੰ ਕਹਿੰਦੇ ਪੰਚਾਇਤ ਨੇ ਮਨਾ ਕਰਤਾ।
ਹੂੰ
ਅੱਛਾ, ਤੁਹਾਨੂੰ ਪੰਚਾਇਤ ਨੇ ਮਨਾ ਕਰਤਾ ਤੇ ਤੁਸੀਂ ਮੰਨ ਵੀ ਲਈ ਹਨਾ। ਉਹ ਤਾਂ ਤੁਸੀਂ ਕਿਸੇ ਡੀਸੀ ਤੋਂ ਨਹੀਂ ਡਰਦੇ, ਕਿਸੇ ਮੁੱਖ ਮੰਤਰੀ ਤੋਂ ਨਹੀਂ ਡਰਦੇ, ਕਿਸੇ ਐਮਪੀ ਤੋਂ ਨਹੀਂ ਡਰਦੇ, ਸਰਪੰਚ ਤੋਂ ਬੜੀ ਛੇਤੀ ਡਰ ਗਏ ਹੈ, ਸਰਪੰਚ ਦੀ ਬੜੀ ਛੇਤੀ ਮੰਨ ਲਈ।
ਹੂੰ
ਅੱਛਾ, ਤੁਸੀਂ ਕਹਿ ਵੀ ਦਿੱਤਾ, ਇੱਥੇ ਸੁੱਖਣ ਵਾਲੇ 'ਚ ਇਹੀ ਮਾਮਲਾ ਹੋਇਆ ਸੀ ਇਦਾਂ ਹੀ, ਕੁੜੀ ਦੇ ਪਿਓ ਨੂੰ ਪਿੰਡ ਦੀ ਪੰਚਾਇਤ ਨੇ ਕਹਿਤਾ ਸੀ ਵੀ ਭਾਈ ਤੂੰ ਨਾ ਵੜੀ, ਉਹ ਫਿਰ ਵੀ ਭੋਗ ਤੇ ਆਇਆ ਸੀ।
ਹੂੰ ਬਿਲਕੁਲ।
ਜਿਹਨੂੰ ਜਿਹਨੂੰ ਹੁੰਦਾ ਨਾ, ਜਿਹਦਾ ਸੱਚੇ ਦਿਲੋਂ ਹੁੰਦਾ, ਜਿਹਦੀ ਕੋਈ ਇਨਵੋਲਵਮੈਂਟ ਨਹੀਂ ਹੁੰਦੀ, ਜਿਹੜਾ ਸੱਚਾ ਹੁੰਦਾ ਉਹ ਡਰਦਾ ਨਹੀਂ ਵੀ ਸਾਨੂੰ ਉੱਥੇ ਸਵਾਲ ਪੁੱਛਣਗੇ ਜਾਂ ਸਾਨੂੰ ਉੱਥੇ ਘੇਰਨਗੇ, ਉਹ ਡਰਦਾ ਨਹੀਂ ਹੁੰਦਾ ਜਿਹੜਾ ਸੱਚਾ ਹੁੰਦਾ।
ਗੱਲਾਂ ਤਾਂ ਫਿਰ ਵੱਡੇ ਵੱਡੇ ਇਨਕਲਾਬ ਦੀਆਂ ਕਰਦੇ।
ਇਨਕਲਾਬ ਇਹ ਤਾਂ ਕਰਨਗੇ ਜੀ, ਅਸੀਂ ਗੱਲਾਂ ਨਾਲ ਤਾਂ ਇਹਨਾਂ ਤੋਂ ਕੰਧ ਢਵਾ ਲਓ ਭਲਾਂ ਦੀ, ਗੱਲਾਂ ਨਾਲ ਤਾਂ ਇਹ ਮਾਰਦੇ ਆ ਗੱਫੇ, ਗੱਲਾਂ ਹੀ ਆ ਇਹਨਾਂ ਕੋਲ। ਇਹ ਤੇ ਸਾਡੇ ਵਾਲੇ ਲੀਡਰ ਇੱਕੋ ਜਿਹੇ ਆ, ਇਕੱਠੇ ਬੈਠਦੇ ਆ ਜੀ, ਇਕੱਠੇ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ। ਕਿਹੜੀ ਜਥੇਬੰਦੀ ਨੂੰ ਇਹ ਕਿੱਥੇ ਕਿੱਥੇ ਕਿਹੜੀ ਸਰਕਾਰ ਘੇਰਨੀ ਹੈ, ਕਿੱਥੇ ਕਿਹੜੀ ਪਾਰਟੀ ਤੈ ਨੂੰ ਘੇਰਨਾ, ਇਹ ਸਾਰਾ ਕੁਝ ਪਹਿਲਾਂ ਤੋਂ ਤੈਅ ਆ ਬੁੱਧੂ ਤਾਂ ਲੋਕਾਂ ਨੂੰ ਬਣਾਇਆ ਜਾਂਦਾ ਹੈ, ਠੀਕ ਹੈ, ਬੁੱਧੂ ਤਾਂ ਲੋਕਾਂ ਨੂੰ ਬਣਾਇਆ।
ਜੀ। ਹੂੰ ਰਾਜਨੀਤਿਕ ਲੋਕ ਵੀ ਲੋਕਾਂ ਨੂੰ ਬੁੱਧੂ ਬਣਾ ਰਹੇ ਆ ਤੇ ਇਹ ਵੀ ਬੁੱਧੂ ਬਣਾ ਰਹੇ ਆ।
ਇਹ ਵੀ ਕਿਹੜੇ, ਮੈਨੂੰ ਇੱਕ ਬੰਦਾ ਦੱਸ ਦਿਓ। ਮੇਰੇ ਮੈਂ ਅੱਜ ਭਲਾ ਮੈਂ ਕਿਸੇ ਨਿੱਜੀ ਚੈਨਲ ਤੇ ਕੰਮ ਕਰਦੀ ਆ, ਭਲਾ ਮੈਂ ਪ੍ਰਾਈਵੇਟ ਨੌਕਰੀ ਕਰ ਰਹੀ ਆ, ਮੈਨੂੰ ਕੋਈ ਹੱਕ ਨਹੀਂ ਕਿਸੇ ਨੂੰ ਮੈਨੂੰ ਇਹ ਸਵਾਲ ਕਰਨ ਦਾ ਵੀ ਤੂੰ ਪੈਸਾ ਕਿੱਥੇ ਲਾਉਣੀ ਆ, ਪਰ ਮੈਂ ਫਿਰ ਵੀ ਦੱਸਣ ਲਈ ਤਿਆਰ ਆ ਮੈਨੂੰ ਕਿੱਥੋਂ ਕਿੱਥੋਂ ਪੈਸਾ ਆਉਂਦਾ, ਮੈਨੂੰ ਤਨਖਾਹ ਕਿੰਨੀ ਆਉਂਦੀ ਹੈ, ਕਿੱਥੇ ਕਿੱਥੇ ਮੈਂ ਲਾਉਣੀ ਆ, ਮੈਂ ਅੱਜ ਦੱਸਣ ਨੂੰ ਤਿਆਰ ਆ। ਇਹ ਤਿਆਰ ਹੈ? ਇਹ ਤਿਆਰ ਹੈ ਬੱਚੇ ਕੰਮ? ਅੱਛਾ, ਕੁੜੀ ਐਡਵੋਕੇਟ ਸੀ, ਕੇਸ ਉਹ ਲੋਕਾਂ ਦੇ ਲੜਦੀ ਸੀ, ਜਿਹੜਾ ਪੈਸਾ ਆਉਂਦਾ ਸੀ ਉਹ ਜਥੇਬੰਦੀ 'ਚ ਫੰਡ ਪਾਉਂਦੀ ਸੀ। ਫਿਰ ਤੁਸੀਂ ਰੀਸਾਂ ਸਿੱਖੀ ਦੀਆਂ ਕਿਉਂ ਕਰਦੇ ਹੋ?
ਹੂੰ
ਦਸਵੰਧ ਤਰ੍ਹਾਂ ਬਣਾ ਰੱਖਿਆ ਨਾ ਤੁਸੀਂ, ਰੀਸਾਂ ਤੁਸੀਂ ਸਿੱਖੀ ਦੀਆਂ ਕਰਨਾ, ਚੱਲਣਾ ਤੁਸੀਂ ਸਿੱਖੀ ਦੇ ਉਲਟਾ।
ਹੂੰ
ਫਿਰ ਆਪਦਾ ਆਪਦੇ ਰੂਲ ਬਣਾਓ, ਆਪਦਾ ਕਰਕੇ ਖਾਓ, ਆਪਦਾ ਕਮਾ ਕੇ ਖਾਓ।
ਹੂੰ
ਖਰਚਾ ਕੁੜੀ ਘਰੋਂ ਮੰਗਵਾ ਰਹੀ ਸੀ। ਅੱਛਾ, ਇਹ ਕਹਿੰਦੇ ਵੀ ਉਹਦੀ ਮਾਂ ਨੇ ਕਦੇ ਕੋਈ ਖਰਚਾ ਨਹੀਂ ਕੀਤਾ, ਮਗਰ ਉਹਨੇ ਟ੍ਰਾਂਜੈਕਸ਼ਨਾਂ ਵਿਖਾਤੀਆਂ। ਕਹਿੰਦੇ ਇਹ ਕਿਹੜਾ ਉਹਦੀ ਮਾਂ ਦਾ ਗੂਗਲ ਪੇ ਹੈ, ਇਹ ਕਿਹੜਾ ਉਹਦੀ ਮਾਂ ਦਾ ਗੂਗਲ ਪੇ ਹੈ ਕਿ ਤੇ ਤੁਹਾਡੇ ਦਾਦੀਆਂ ਦੇ ਮੈਂ ਗੂਗਲ ਪੇ ਮੰਗਾ ਦੇ ਦੋਗੇ?
ਹੂੰ ਹੂੰ ਬਿਲਕੁਲ ਉਹ ਵਿਚਾਰੀ ਬਜ਼ੁਰਗ ਹੈ, ਉਹ ਚੱਲਦਾ
ਦੇ ਦੋਗੇ ਗੂਗਲ ਪੇ? ਬਜ਼ੁਰਗ ਆ, ਨਹੀਂ ਚੱਲਦਾ ਹੋਣਾ, ਉਹਦੇ ਕੋਲ ਛੋਟਾ ਫੋਨ ਸੀ, ਨਹੀਂ ਚੱਲਦਾ ਹੋਣਾ। ਕਰਾ ਤਾਂ ਰਹੀ ਹੈ ਨਾ ਉਹ ਟ੍ਰਾਂਜੈਕਸ਼ਨ, ਦਿਖਾ ਤਾਂ ਰਹੀ ਹੈ। ਹੋਰ ਤੁਸੀਂ ਕਰਾ ਕੇ ਆਏ ਸੀ ਉਹ ਟ੍ਰਾਂਜੈਕਸ਼ਨਾਂ? ਤੁਸੀਂ ਦੱਸ ਦਿਓ ਫਿਰ। ਉਹ ਚੀਕ ਚੀਕ ਕੇ ਕਹਿ ਰਹੀ ਆ ਭਾਈ ਮੇਰੀ ਕੁੜੀ ਨੂੰ ਇਹਨਾਂ ਨੇ ਮਾਰਤਾ। ਉਹ ਐ ਵੀ ਨਹੀਂ ਕਹਿੰਦੀ ਮੈਂ ਇਲਜ਼ਾਮ ਲਾਉਣੀ, ਉਹ ਕਹਿੰਦੀ ਮੈਨੂੰ ਯਕੀਨ ਆ, ਮੈਨੂੰ ਯਕੀਨ ਆ ਇਹਨਾਂ ਨੇ ਮਾਰਿਆ।
ਹੂੰ ਮਤਲਬ ਡੈਡ ਉਹਦੀ ਡੈੱਡ ਬੋਡੀ ਦੀ ਅਵਸਥਾ ਹੀ ਐਸੀ ਸੀ ਉਹ।
ਹਾਂ, ਪਰ ਨਹੀਂ ਇਹਨਾਂ ਨੇ ਕੋਈ ਸਵਾਲ ਦਾ, ਇਹਨਾਂ ਨੂੰ ਸਵਾਲ ਇਹ ਸਿਰਫ ਸਵਾਲ ਕਰ ਸਕਦੇ ਆ, ਇਹਨਾਂ ਨੂੰ ਕੋਈ ਸਵਾਲ ਨਹੀਂ ਕਰ ਸਕਦਾ, ਕਿਉਂਕਿ ਜੇ ਇਹਨਾਂ ਨੂੰ ਕਿਸੇ ਨੇ ਸਵਾਲ ਕਰ ਲਿਆ ਫਿਰ ਇਹਨਾਂ ਨੂੰ ਬੜਾ ਲੱਗਦਾ।
ਇਹ ਸਵਾਲ ਕਰਨ ਲਈ ਪੈਦਾ ਹੋਇਆ, ਜਵਾਬ ਦੇਣ ਲਈ ਸੋ ਇਹ ਐਡਵੋਕੇਟ ਦਲਜੋਤ ਸ਼ਰਮਾ ਦੇ ਮਾਮਲੇ ਤੇ ਸਾਡੇ ਨਾਲ GaganSidhu ਨੇ ਗੱਲਬਾਤ ਕੀਤੀ ਹੈ।
ਜਵਾਬ ਦੇਣ ਲਈ ਨਹੀਂ ਪੈਦਾ ਹੋਇਆ।
ਸੋ ਅ, ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਕਿ ਦਲਜੋਤ ਸ਼ਰਮਾ ਨੂੰ ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਇਨਸਾਫ ਦਿਵਾਉਂਦਾ ਹੈ ਜਾਂ ਵਿਚਾਰੀ ਉਹ ਉਹਦਾ ਇਨਸਾਫ, ਜਿਹੜੀ ਲੋਕਾਂ ਨੂੰ ਇਨਸਾਫ ਦਿਵਾਉਂਦੀ ਸੀ, ਉਹ ਵੀ, ਅਹ, ਮਤਲਬ ਉਹਦਾ ਪਰਿਵਾਰ ਇਨਸਾਫ ਲਈ ਇਸੇ ਤਰ੍ਹਾਂ ਹੀ ਦਰ ਦਰ ਭਟਕਦਾ ਰਹੇਗਾ। ਬਹੁਤ ਬਹੁਤ ਧੰਨਵਾਦ।